ਸਵਾਗਤ ਹੈ ਤੁਹਾਡਾ, ਤੁਸੀਂ ਦੇਖ ਰਹੇ ਹੋ News State Punjab Haryana Himachal. ਮੈਂ ਸਿਮਰਨ ਲੈ ਕੇ ਹਾਜ਼ਰ ਹਾਂ ਨਿਊਜ਼ ਸਟੇਟ ਦਾ ਡਿਬੇਟ ਸ਼ੋਅ ਗੱਲ ਪੰਜਾਬ ਦੀ। ਪੰਜਾਬ 'ਚ ਆਏ ਹੜ੍ਹਾਂ ਦੀ ਤਬਾਹੀ ਦੀ ਤਸਵੀਰ ਪੂਰਾ ਵਿਸ਼ਵ ਦੇਖ ਰਿਹਾ, ਜਿੱਥੇ ਵਿਦੇਸ਼ੀ ਮੀਡੀਆ ਨੇ ਵੀ ਇਸ ਨੂੰ ਵੱਡੀ ਤਰਾਸਦੀ ਦੱਸਿਆ ਹੈ, ਉੱਥੇ ਹੀ ਵਿਦੇਸ਼ਾਂ 'ਚ ਵਸਦੇ ਲੋਕਾਂ ਦੇ ਪੰਜਾਬ ਦੇ ਲਈ ਮਦਦ ਦੇ ਹੱਥ ਵੀ ਵਧਾਏ ਨੇ। ਦੋ ਹਜ਼ਾਰ ਤੋਂ ਜ਼ਿਆਦਾ ਪਿੰਡ ਤਬਾਹ ਹੋਏ ਨੇ, ਦੋ ਲੱਖ ਹੈਕਟੇਅਰ ਤੋਂ ਜ਼ਿਆਦਾ ਖੜੀ ਫਸਲ ਦਾ ਨੁਕਸਾਨ ਹੋਇਆ। ਰਿਪੋਰਟਾਂ ਮੁਤਾਬਕ ਸੜਕਾਂ, ਗਲੀਆਂ ਤੇ ਹੋਰ ਇਨਫਰਾਸਟ੍ਰਕਚਰ ਹੜ੍ਹ ਕਾਰਨ ਟੁੱਟਿਆ। ਮੁੱਖ ਸਕੱਤਰ ਨੇ ਰਿਪੋਰਟ 'ਚ ਦੱਸਿਆ ਕਿ ਲਗਭਗ ਪੰਜ ਹਜ਼ਾਰ ਕਰੋੜ ਦਾ ਨੁਕਸਾਨ ਹੋਇਆ। ਖਰਾਬ ਫਸਲ ਦੇ ਮੁਆਵਜ਼ੇ ਦੇ ਤੌਰ ਤੇ ਪੰਜਾਹ ਹਜ਼ਾਰ ਰੁਪਏ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਮੁਆਵਜ਼ੇ ਦੀ ਮੰਗ ਕੀਤੀ ਗਈ ਸੀ। ਕੇਂਦਰ ਵੱਲੋਂ ਪੰਜਾਬ ਨੂੰ ਸੋਲਾਂ ਸੌ ਕਰੋੜ ਦਾ ਰਾਹਤ ਪੈਕੇਜ ਐਲਾਨਿਆ ਗਿਆ, ਜਿਸ ਨੂੰ ਪੰਜਾਬ ਸਰਕਾਰ, ਪੰਜਾਬ ਕਾਂਗਰਸ ਅਤੇ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਨਾਕਾਫੀ ਦੱਸ ਰਹੀਆਂ ਨੇ। ਪੀਐਮ ਨੇ ਜੋ ਐਲਾਨ ਕੀਤੇ ਨੇ, ਸੰਬੰਧਿਤ ਵਿਭਾਗਾਂ ਨੂੰ ਉਸ ਦੇ ਵੇਰਵੇ ਦਾ ਇੰਤਜ਼ਾਰ ਹੈ। ਹੜ੍ਹ 'ਚ ਮਰਨ ਵਾਲੇ ਪਰਿਵਾਰਾਂ ਨੂੰ ਦੋ ਲੱਖ ਰੁਪਏ ਦੇਣ ਦੀ ਗੱਲ ਕਹੀ ਗਈ ਹੈ, ਪਰ ਐਸਡੀਆਰਐਫ 'ਚ ਚਾਰ ਲੱਖ ਦੇਣ ਦਾ ਪ੍ਰਾਵਧਾਨ ਹੈ। ਅਧਿਕਾਰੀਆਂ ਨੂੰ ਇਹ ਸਪਸ਼ਟ ਨਹੀਂ ਹੈ ਕਿ ਮ੍ਰਿਤਕਾਂ ਦੇ ਪਰਿਵਾਰ ਜਿਨ੍ਹਾਂ ਨੂੰ ਮਿਲਣ ਵਾਲੇ ਦੋ ਲੱਖ ਉਸੇ ਸੋਲਾਂ ਸੌ ਕਰੋੜ ਦਾ ਹਿੱਸਾ ਹੈ ਜਾਂ ਫਿਰ ਵੱਖ ਤੋਂ ਦਿੱਤੇ ਜਾਣਗੇ। ਜਿਨ੍ਹਾਂ ਸਕੂਲਾਂ, ਹਸਪਤਾਲਾਂ, ਡਿਸਪੈਂਸਰੀਆਂ, ਪਸ਼ੂ ਹਸਪਤਾਲਾਂ ਤੇ ਮਕਾਨਾਂ ਦਾ ਨੁਕਸਾਨ ਹੋਇਆ, ਉਸ ਨੂੰ ਪੂਰਾ ਕਰਨ ਦੇ ਲਈ ਸਰਵ ਸਿੱਖਿਆ ਅਭਿਆਨ, ਨੈਸ਼ਨਲ ਹੈਲਥ ਮਿਸ਼ਨ ਅਤੇ ਪੀਐਮ ਆਵਾਸ ਯੋਜਨਾ 'ਚ ਐਲੋਕੇਸ਼ਨ ਵਧਾਈ ਜਾਏਗੀ, ਪਰ ਅਜਿਹਾ ਉਦੋਂ ਕੀਤਾ ਜਾਏਗਾ ਜਦੋਂ ਕੇਂਦਰ ਦੀ ਟੀਮ ਆਪਣੀ ਫਾਈਨਲ ਰਿਪੋਰਟ ਦੇਵੇਗੀ। ਕੇਂਦਰੀ ਟੀਮ ਦਾ ਇੱਕ ਦੌਰਾ ਹੋ ਚੁੱਕਿਆ ਹੈ। ਹੜ੍ਹ ਦਾ ਪਾਣੀ ਉਤਰਨ ਤੋਂ ਬਾਅਦ ਦੂਸਰਾ ਦੌਰਾ ਹੋਵੇਗਾ। ਉਸ ਤੋਂ ਬਾਅਦ ਟੀਮ ਆਪਣੀ ਫਾਈਨਲ ਰਿਪੋਰਟ ਹੋਮ ਮਿਨਿਸਟਰੀ ਨੂੰ ਭੇਜੇਗੀ, ਜਿਸ ਦੇ ਆਧਾਰ ਤੇ ਸਾਰੇ ਮੰਤਰਾਲੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਯੋਜਨਾਵਾਂ ਵਿੱਚੋਂ ਪੈਸੇ ਅਲਾਟ ਕਰਨਗੇ। ਤਾਂ ਕਿ ਇਸ ਰਾਹਤ ਪੈਕੇਜ ਤੇ ਹੁਣ ਸਿਆਸਤ ਸ਼ੁਰੂ ਹੋ ਗਈ ਹੈ। ਇਸ ਦਾ ਸਿਆਸਤ ਦਾ ਖਾਮਿਆਜ਼ਾ ਉਹਨਾਂ ਲੋਕਾਂ ਨੂੰ ਭੁਗਤਣਾ ਪਏਗਾ ਜਿਨ੍ਹਾਂ ਉੱਤੇ ਹੜ੍ਹ ਦੀ ਮਾਰ ਪਹਿਲਾਂ ਹੀ ਪਈ ਹੋਈ ਹੈ। ਇਸੇ ਮੁੱਦੇ ਤੇ ਅੱਜ ਅਸੀਂ ਚਰਚਾ ਕਰਾਂਗੇ। ਦੋ ਹਜ਼ਾਰ ਕਰੋੜ ਰੁਪਏ ਦੇ ਪੈਕੇਜ ਦੀ ਮੰਗ ਕੀਤੀ ਸੀ, ਉੱਥੇ ਹੀ ਪ੍ਰਧਾਨ ਮੰਤਰੀ ਮੋਦੀ ਜਦੋਂ ਸਰਵੇਖਣ ਕਰਨ ਆਏ ਤੇ ਉਹਨਾਂ ਨੇ ਸੋਲਾਂ ਸੌ ਕਰੋੜ ਰੁਪਏ ਦੇ ਪੈਕੇਜ ਦਾ ਐਲਾਨ ਕੀਤਾ, ਜਿਸ ਨੂੰ ਪੰਜਾਬ ਸਰਕਾਰ ਨੇ ਨਾਕਾਫੀ ਦੱਸਿਆ। ਪਰ ਇੱਥੇ ਹੀ ਕੇਂਦਰ ਸਰਕਾਰ ਦਾ ਇਹ ਵੀ ਕਹਿਣਾ ਹੈ ਕਿ ਸੂਬੇ ਦੇ ਕੋਲ ਐਸਡੀਆਰਐਫ ਦੇ ਪਹਿਲਾਂ ਤੋਂ ਹੀ ਬਾਰਾਂ ਸੌ ਕਰੋੜ ਰੁਪਏ ਮੌਜੂਦ ਨੇ, ਜਿਸ ਨੂੰ ਉਹ ਰਾਹਤ ਬਚਾਅ ਕਾਰਜ ਵਜੋਂ ਵਰਤਣ। ਤੇ ਇਸੇ ਤੇ ਅੱਜ ਅਸੀਂ ਚਰਚਾ ਕਰਾਂਗੇ ਕਿ ਸੂਬਾ ਸਰਕਾਰ ਕੋਲ ਆਪਣਾ S D R F ਦਾ ਫੰਡ ਹੈ, ਜੇ ਹੈ ਤੇ ਕਿੰਨਾ ਹੈ ਅਤੇ ਉਸ ਨੂੰ ਕਿਸ ਤਰੀਕੇ ਦੇ ਨਾਲ ਹੜ੍ਹ ਪ੍ਰਭਾਵਿਤਾਂ ਦੀ ਮਦਦ ਦੇ ਲਈ ਵਰਤਿਆ ਜਾਏਗਾ, ਤੇ ਜਿਹੜਾ ਸੋਲਾਂ ਸੌ ਕਰੋੜ ਦਾ ਪੈਕੇਜ ਕੇਂਦਰ ਸਰਕਾਰ ਨੇ ਐਲਾਨਿਆ ਹੈ ਉਸ ਨੂੰ ਕਿਸ ਤਰੀਕੇ ਦੇ ਨਾਲ ਪ੍ਰਭਾਵਿਤਾਂ ਦੀ ਇਮਦਾਦ ਦੇ ਲਈ ਵਰਤਿਆ ਜਾਏਗਾ। ਗੱਲ ਇਹ ਹੈ ਕਿ ਰਿਪੋਰਟ ਜਦ ਤੱਕ ਬਣੇਗੀ, ਰਿਪੋਰਟ ਹੋਮ ਮਿਨਿਸਟਰੀ ਨੂੰ ਜਾਣ ਤੋਂ ਬਾਅਦ ਹੀ ਉਹਨਾਂ ਹੜ੍ਹ ਪ੍ਰਭਾਵਿਤਾਂ ਤੱਕ ਮੁਆਵਜ਼ਾ ਪਹੁੰਚੇਗਾ। ਤੇ ਸਾਡੇ ਪੈਨਲਿਸਟ ਸਾਡੇ ਨਾਲ ਜੁੜ ਗਏ ਨੇ। ਗੁਰਬਚਨ ਸਿੰਘ ਸੰਧੂ ਭਾਜਪਾ ਬੁਲਾਰੇ ਸਾਡੇ ਨਾਲ ਨੇ, ਹਰਿੰਦਰਪਾਲ ਮਨੋਚਾ ਜੀ ਆਮ ਆਦਮੀ ਪਾਰਟੀ ਦੇ ਬੁਲਾਰੇ ਸਾਡੇ ਨਾਲ ਨੇ। ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਗੁਰਚਰਨ ਜੀ, ਸਭ ਤੋਂ ਪਹਿਲਾਂ ਤੁਹਾਡੇ ਕੋਲ ਆਉਂਦੇ ਹਾਂ। ਦੋ ਹਜ਼ਾਰ ਕਰੋੜ ਦੀ ਮੰਗ ਕੀਤੀ ਗਈ ਸੀ, ਸੋਲਾਂ ਸੌ ਕਰੋੜ ਦਾ ਐਲਾਨ ਕੀਤਾ ਗਿਆ ਹੈ ਕੇਂਦਰ ਸਰਕਾਰ ਵੱਲੋਂ। ਸਿੱਧਾ ਸਵਾਲ ਇੱਥੇ ਇਹੀ ਹੈ ਕਿ ਹੁਣ ਦੂਸਰੀ ਰਿਪੋਰਟ ਜਦੋਂ ਭੇਜਣੀ ਹੈ ਕੇਂਦਰ ਦੀ ਟੀਮ ਨੇ, ਉਸ ਤੋਂ ਬਾਅਦ ਇਹਨਾਂ ਫੰਡਸ ਦਾ ਐਲਾਨ ਅਲਾਟਮੈਂਟ ਜਿਹੜੀ ਹੈ ਉਹ ਕੀਤੀ ਜਾਏਗੀ, ਤੇ ਕੀ ਜੇ ਲੋੜ ਪਈ ਤਾਂ ਹੋਰ ਫੰਡ ਕੇਂਦਰ ਵੱਲੋਂ ਜਾਰੀ ਕੀਤਾ ਜਾ ਸਕਦਾ ਹੈ? ਕਿਉਂਕਿ ਸੂਬਾ ਸਰਕਾਰ ਦਾ ਇਹੀ ਕਹਿਣਾ ਕਿ ਜਿਸ ਹਿਸਾਬ ਨਾਲ ਨੁਕਸਾਨ ਹੋਇਆ ਉਸ ਹਿਸਾਬ ਨਾਲ ਇਹ ਅਲਾਟਮੈਂਟ ਬਹੁਤ ਘੱਟ ਹੈ। ਨਾ ਸਿਰਫ ਸੂਬਾ ਸਰਕਾਰ ਦਾ ਬਲਕਿ ਪੰਜਾਬ ਆਪੋਜੀਸ਼ਨ ਦਾ ਵੀ ਤੇ ਕਿਸਾਨ ਜਥੇਬੰਦੀਆਂ ਦਾ ਵੀ ਇਹੀ ਕਹਿਣਾ ਕਿ ਜਿਹੜੇ ਪੱਧਰ ਤੇ ਨੁਕਸਾਨ ਹੋਇਆ ਉਹਦੇ ਹਿਸਾਬ ਨਾਲ ਇਹ ਫੰਡ ਬਹੁਤ ਘੱਟ ਹੈ। ਤਾਂ ਕੀ ਜੇ ਲੋੜ ਪੈਂਦੀ ਹੈ, ਜੇ ਯਾਨੀ ਕਿ ਦੂਸਰੀ ਵਾਰੀ ਜਿਹੜੀ ਟੀਮ ਤੁਹਾਡੀ ਹੈ ਉਹ ਰਿਪੋਰਟ ਇਕੱਠੀ ਕਰਕੇ ਦਿੰਦੀ ਹੈ ਤੇ ਉਸ 'ਚ ਨੁਕਸਾਨ ਕੁਝ ਵਧੇਰੇ ਨਜ਼ਰ ਆਉਂਦਾ ਹੈ, ਤਾਂ ਕੀ ਇਹ ਮੁਆਵਜ਼ਾ ਰਾਸ਼ੀ ਵਧਾਈ ਜਾਏਗੀ?
ਜੀ ਮੈਮ, ਪਹਿਲੀ ਪਹਿਲੀ ਗੱਲ ਤਾਂ ਇਹ ਹੈ ਜੀ ਕਿ ਜਿਹੜਾ ਜੋ ਵੀ ਇਹ ਆਇਆ ਹੈਗਾ ਹੜ੍ਹ ਆਇਆ ਪੰਜਾਬ ਦੇ ਵਿੱਚ, ਤਾਂ ਉਸ ਤੇ ਲੋਕਾਂ ਦੀ ਜਾਨ ਮਾਲ ਨੂੰ ਧਿਆਨ ਦੇ ਵਿੱਚ ਨਹੀਂ ਰੱਖਿਆ ਗਿਆ।
ਜੀ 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 ਜੀ
ਤਾਂ ਮਾਣਯੋਗ ਮੁੱਖ ਮੰਤਰੀ ਸਾਡੇ ਬਾਹਰ ਮਹਿਮਾਨ ਨਵਾਜੀ ਆਪਦੀ ਉਹ ਕਰਵਾ ਰਹੇ ਨੇ, ਤਾਂ ਜਦੋਂ ਕਿ ਆਪਦੇ ਘਰ ਦੇ ਵਿੱਚ ਐਡਾ ਵੱਡਾ ਨੁਕਸਾਨ ਹੋ ਰਿਹਾ ਹੋਵੇ, ਆਪਦੇ ਸੂਬੇ ਦੇ ਵਿੱਚ ਐਡਾ ਵੱਡਾ ਨੁਕਸਾਨ ਹੋ ਰਿਹਾ ਹੋਵੇ, ਤੇ ਫਿਰ ਸਾਨੂੰ ਬਾਹਰ ਮਹਿਮਾਨ ਨਵਾਜ਼ੀਆਂ ਫਿਲਹਾਲ ਟਾਲ ਦੇਣੀਆਂ ਚਾਹੀਦੀਆਂ ਸੀ।
ਹੂੰ
ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਦੁਬਾਰਾ ਫਿਰ ਜਾਇਆ ਜਾ ਸਕਦਾ ਸੀ। ਤਾਂ ਇਹ ਜਿਹੜਾ ਰਹੀ ਗੱਲ, ਜੇ ਇਹ ਗੱਲ ਕਰਦੇ ਨੇ ਕਿ ਜਿਹੜਾ ਐਲਾਨ ਕੀਤਾ ਹੈਗਾ ਹੜ੍ਹ ਪ੍ਰਭਾਵਿਤ ਇਲਾਕੇ ਵਾਸਤੇ ਜੋ ਕੇਂਦਰ ਸਰਕਾਰ ਵੱਲੋਂ ਮਾਨਯੋਗ ਪ੍ਰਧਾਨ ਮੰਤਰੀ ਜੀ ਵੱਲੋਂ, ਉਹਦੇ ਤੇ ਕਿੰਤੂ ਪਰੰਤੂ ਕਰਨ ਤੋਂ ਪਹਿਲਾਂ ਇਹ ਆਪ ਸੋਚ ਲੈਣਾ ਚਾਹੀਦਾ ਹੈਗਾ ਕਿ ਆਮ ਆਦਮੀ ਪਾਰਟੀ ਦੀ ਪੰਜਾਬ ਦੀ ਸਰਕਾਰ ਉਹਨੇ ਪੰਜਾਬ ਵਾਸਤੇ ਕੀ ਕੀਤਾ।
ਹੂੰ
ਤੁਸੀਂ ਦੇਖੋ, ਉਸ ਤੋਂ ਬਾਅਦ ਵੀ ਜੇ ਆਏ ਤਾਂ ਇੱਕ ਅੱਧਾ ਦਿਨ ਆ ਕੇ ਉਸ ਤੋਂ ਬਾਅਦ ਸੀਐਮ ਸਾਹਿਬ, ਚਲੋ ਮੈਂ ਅਰਦਾਸ ਕਰਦਾ ਗੁਰੂ ਮਹਾਰਾਜ ਸਾਹਿਬ ਉਹਨਾਂ ਦੀ ਸਿਹਤ ਨੂੰ ਤੰਦਰੁਸਤੀ ਬਖਸ਼ਣ, ਤਾਂ ਉਸ ਤੋਂ ਬਾਅਦ ਉਹ ਹਸਪੀਟਲ ਨੇ ਤੇ ਕਿੰਨਾ ਦੇ ਆਸਰੇ ਛੱਡ ਦਿੱਤਾ ਗਿਆ ਪੰਜਾਬ ਨੂੰ, ਉਹਨਾਂ ਲੋਕਾਂ ਦੇ ਜਿਨ੍ਹਾਂ ਦਾ ਪੰਜਾਬ ਨਾਲ ਕੋਈ ਵੱਧ ਵਾਸਤਾ ਨਹੀਂ ਆ।
ਹੂੰ ਹੂੰ
ਕੇਜਰੀਵਾਲ ਸਾਹਿਬ ਦਾ ਪੰਜਾਬ ਦੇ ਵਿੱਚ ਕੀ ਹੈ ਜੀ, ਸਿਸੋਦੀਆ ਜੀ ਦਾ ਪੰਜਾਬ ਦੇ ਵਿੱਚ ਕੀ ਆ, ਉਹ ਐਲਾਨ ਕਰ ਰਹੇ ਨੇ, ਉਹ ਗੱਲਾਂ ਕਰ ਰਹੇ ਨੇ। ਤਾਂ ਜਦੋਂ ਕਿ ਸਰਕਾਰ ਚੁਣੀ ਹੈਗੀ ਆ ਪੰਜਾਬ ਦੇ ਲੋਕਾਂ ਨੇ, ਤਾਂ ਪੰਜਾਬ ਦੇ ਲੋਕਾਂ ਨੇ ਪੰਜਾਬ ਦੇ ਚੁਣੇ ਹੋਏ ਨੁਮਾਇੰਦਿਆਂ ਨਾਲ ਗੱਲ ਕਰਨੀ ਹੈ।
ਹੂੰ
ਪੰਜਾਬ ਦੇ ਚੁਣੇ ਹੋਏ ਨੁਮਾਇੰਦੇ ਪੰਜਾਬ ਦੇ ਹੱਕ ਦੀ ਗੱਲ ਕਰਨ ਤਾਂ ਉਹ ਗੱਲ ਮੰਨਣ ਚ ਆਉਂਦੀ ਹੈ।
ਹਾਂ
ਜੇ ਦਿੱਲੀ ਤੋਂ ਆ ਕੇ ਲੋਕ ਐਲਾਨ ਕਰਦੇ ਨੇ ਤਾਂ ਉਹ ਉਹ ਇੰਨੀ ਉਹ ਗੱਲ ਸ਼ੋਭਾ ਨਹੀਂ ਦਿੰਦੀ।
ਹਾਂ ਨਹੀਂ, ਉਹ ਤਾਂ ਸੂਬਾ ਪ੍ਰਧਾਨ ਅਮਨ ਅਰੋੜਾ ਨੇ ਕਿਹਾ ਹੈ, ਦਿੱਲੀ ਵਾਲੇ ਤਾਂ ਕਿਸੇ ਮੰਤਰੀ ਨੇ ਨਹੀਂ ਕਿਹਾ।
ਰਹੀ ਗੱਲ ਜੇ ਐਲਾਨ,
ਨਾਲੇ ਜੇ ਕੇਜਰੀਵਾਲ ਜੀ ਜੇ ਨਹੀਂ ਕੁਝ ਬੋਲੇ ਸੀਗੇ ਤਾਂ ਫਿਰ ਵਿਰੋਧੀ ਧਿਰ ਕਹਿੰਦਾ ਸੀਗਾ ਕਿ ਕੇਜਰੀਵਾਲ ਜੀ ਹੜ੍ਹ ਤੇ ਬੋਲਦੇ ਨਹੀਂ, ਜੋ ਬੋਲਦੇ ਨੇ ਤਾਂ ਕਹਿੰਦੇ ਨੇ ਉਹ ਬਾਹਰੋਂ ਆਏ ਨੇ। ਤੇ ਗੱਲ ਇੱਥੇ ਸਵਾਲ ਇਹ ਹੈ ਕਿ ਨੁਕਸਾਨ ਜਿਹੜਾ ਹੋਇਆ ਬਹੁਤ ਜ਼ਿਆਦਾ ਹੋਇਆ ਤੇ ਮੁਆਵਜ਼ਾ ਘੱਟ ਹੈ, ਲੋਕਾਂ ਨੂੰ ਰਾਹਤ ਕਿਸ ਤਰੀਕੇ ਨਾਲ ਪਹੁੰਚੇਗੀ? ਲੋਕਾਂ ਦੀ ਕੇਂਦਰ ਤੋਂ ਉਮੀਦਾਂ ਨੇ।
ਕੇਂਦਰ ਲੋਕਾਂ ਦੀਆਂ ਉਮੀਦਾਂ ਤੇ ਪੂਰਾ ਉਤਰੇਗਾ ਜੀ ਬਿਲਕੁਲ।
ਹੂੰ
ਭਾਰਤੀ ਜਨਤਾ ਪਾਰਟੀ ਦੀ ਕੇਂਦਰ ਦੀ ਸਰਕਾਰ ਜਿਹੜੀ ਹੈਗੀ ਆ, ਪੰਜਾਬ ਦੇ ਹਿੱਤ ਵਾਸਤੇ ਆ, ਪੰਜਾਬ ਦੇ ਕਿਸਾਨ ਵਾਸਤੇ ਆ, ਮਜ਼ਦੂਰ ਵਾਸਤੇ ਆ, ਦੁਕਾਨਦਾਰ ਵਾਸਤੇ ਆ। ਕਿਸ ਤਰ੍ਹਾਂ ਜੋ ਵੀ ਨੁਕਸਾਨ ਜਿਹਦਾ ਵੀ ਹੋਇਆ ਹੈਗਾ ਉਹਦੇ ਉਹਦੇ ਫਾਇਦੇ ਵਾਸਤੇ ਹੈ। ਔਰ ਜੋ ਦਿੱਤਾ ਗਿਆ ਉਹ ਮਾਨਯੋਗ ਗਵਰਨਰ ਸਾਹਿਬ ਨੇ ਵੀ ਤੁਹਾਡੇ ਧਿਆਨ ਚ ਉਹਨਾਂ ਨੇ ਵੀ ਇਹ ਗੱਲ ਕਲੀਅਰ ਕੀਤੀ ਆ ਕਿ ਜਿਹੜਾ ਹੈਗਾ ਟੋਕਨ ਮਨੀ ਹੈ, ਇੱਕ ਵਾਰੀ ਲਾਉਣ ਤਾਂ ਸਹੀ, ਜਿਹੜਾ ਪਹਿਲਾਂ ਦਾ ਜਿਹੜਾ ਪ੍ਰਭਾਵ ਬਣਿਆ ਹੋਇਆ ਹੈ ਪੰਜਾਬ ਸਰਕਾਰ ਦਾ ਕੇਂਦਰ ਸਰਕਾਰ ਤੇ, ਕਿਉਂਕਿ ਇਹ ਜੋ ਪੈਸਾ ਆਉਂਦਾ ਹੈਗਾ ਉਹ ਪੈਸੇ ਦੀ ਸਹੀ ਵਰਤੋਂ ਨਹੀਂ ਕੀਤੀ ਜਾਂਦੀ, ਤੇ ਜੇਕਰ ਉਹ ਪੈਸੇ ਦੀ ਸਹੀ ਵਰਤੋਂ ਕੀਤੀ ਜਾਂਦੀ ਹੈ ਤਾਂ ਪਹਿਲਾਂ ਇਹ ਜਿਹੜਾ ਸੋਲਾਂ ਸੌ ਕਰੋੜ ਜਿਹੜਾ ਐਲਾਨ ਕੀਤਾ ਹੈਗਾ ਇਹ ਯੂਜ਼ ਕਰਨਗੇ, ਉਸ ਤੋਂ ਬਾਅਦ ਇਹ ਬਣਾ ਕੇ ਦੇ ਦੇਣਗੇ ਕਿ ਸਾਨੂੰ ਇੱਥੇ ਇਹਦੇ ਦੇ ਵਾਸਤੇ ਸਾਨੂੰ ਹੋਰ ਪੈਸੇ ਚਾਹੀਦੇ ਨੇ, ਤੇ ਉਹ ਤੇ ਵਿਚਾਰ ਕਰਕੇ ਅਗਲਾ ਜਿਹੜਾ ਹੈਗਾ ਉਹ ਆਦੇਸ਼ ਜਿਹੜਾ ਹੈਗਾ ਕੇਂਦਰ ਸਰਕਾਰ ਵੱਲੋਂ ਜਾਰੀ ਕਰ ਦਿੱਤਾ ਜਾਏਗਾ।
ਹੂੰ ਹੂੰ
ਬਿਲਕੁਲ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਵੀ ਅਸੀਂ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਤਰ੍ਹਾਂ ਪੰਜਾਬ ਦੇ ਲੋਕਾਂ ਤੋਂ ਅਵੇਸਲੇ ਨਹੀਂ ਹੁੰਦੇ।
ਹੂੰ
ਕੇਂਦਰ ਸਰਕਾਰ ਦੀ ਪੂਰੀ ਨਿਗਰਾਨੀ ਹੈ, ਪੂਰੀ ਨਿਗਾਹ ਹੈਗੀ ਹੈ ਕਿ ਜੋ ਵੀ ਪੰਜਾਬ ਦੇ ਵਿੱਚ ਹੋਇਆ ਇਹ ਬਹੁਤ ਮਾੜਾ ਹੋਇਆ, ਔਰ ਪੂਰਨ ਤੌਰ ਤੇ ਸਹਿਯੋਗ ਜਿਹੜੀ ਕੇਂਦਰ ਦੀ ਸਰਕਾਰ ਉਹ ਪੰਜਾਬ ਦੇ ਲੋਕਾਂ ਦੀ ਕਰ ਰਹੀ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਠੀਕ ਹੈ, ਬਿਲਕੁਲ। ਸਾਡੇ ਨਾਲ ਆਮ ਆਦਮੀ ਪਾਰਟੀ ਬੁਲਾਰੇ ਹਰਿੰਦਰਪਾਲ ਜੀ ਜੁੜੇ ਨੇ, ਨਾਲ ਹੀ ਸਾਡੇ ਨਾਲ ਵਿਨੋਦ ਭਾਰਤੀ ਜੀ ਜੁੜ ਗਏ ਨੇ ਕਾਂਗਰਸ ਦੇ ਬੁਲਾਰੇ। ਹਰਿੰਦਰਪਾਲ ਜੀ, ਤੁਸੀਂ ਸੁਣਿਆ ਜਿੱਦਾਂ ਭਾਜਪਾ ਬੁਲਾਰੇ ਗੁਰਚਰਨ ਸਿੰਘ ਜੀ ਨੇ ਕੀ ਕੁਝ ਕਿਹਾ ਹੈ ਕਿ ਜਿਸ ਤਰੀਕੇ ਦੇ ਨਾਲ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਜੋ ਸੂਬਾ ਸਰਕਾਰ ਦੀ ਜ਼ਿੰਮੇਵਾਰੀ ਸੀ ਉਹ ਜ਼ਿੰਮੇਵਾਰੀ ਸੂਬਾ ਸਰਕਾਰ ਨੇ ਨਹੀਂ ਨਿਭਾਈ ਤੇ ਲੋਕਾਂ ਦਾ ਹੁਣ ਜ਼ਿਆਦਾ ਬੁਰਾ ਹਾਲ ਹੈ। ਹਾਲਾਂਕਿ ਇਹ ਵੀ ਗੱਲ ਉਹਨਾਂ ਨੇ ਕਹੀ ਹੈ ਕਿ ਜੇ ਹੋਰ ਲੋੜ ਪਈ ਕੇਂਦਰ ਵੱਲੋਂ ਫੰਡ ਦੀ ਤਾਂ ਫੰਡ ਉਹਨਾਂ ਵੱਲੋਂ ਦਿੱਤਾ ਜਾਏਗਾ। ਪਰ ਵੱਡਾ ਸਵਾਲ ਇੱਥੇ ਇਹ ਮੈਂ ਤੁਹਾਡੇ ਕੋਲੋਂ ਪੁੱਛਣਾ ਚਾਹੂੰਗੀ ਕਿ ਕੇਂਦਰ ਦਾ ਇਹੀ ਕਹਿਣਾ ਹੈ ਕਿ ਐਸਡੀਆਰਐਫ ਦਾ ਬਾਰਾਂ ਸੌ ਕਰੋੜ ਦਾ ਫੰਡ ਤੁਹਾਡੇ ਕੋਲ ਪਿਆ ਹੈ ਜਿਹੜਾ ਕਿ ਰਾਹਤ ਬਚਾਅ ਕਾਰਜ 'ਚ ਲੱਗਿਆ ਜਾਣਾ ਲੱਗਣਾ ਚਾਹੀਦਾ ਹੈ, ਤੇ ਕਿਸ ਤਰੀਕੇ ਦੇ ਨਾਲ ਤੁਸੀਂ ਇਸ ਨੂੰ ਕਾਊਂਟਰ ਕਰੋਗੇ ਕਿ ਵਾਕਈ ਐਸਡੀਆਰਐਫ ਦਾ ਫੰਡ ਪਿਆ ਹੈ? ਜੇ ਪਿਆ ਹੈ ਤਾਂ ਉਸ ਦੀ ਵਰਤੋਂ ਕਿੱਥੇ ਕਿੱਥੇ ਹੋਈ ਹੈ, ਕਿੱਥੇ ਕਿੱਥੇ ਹੋਣੀ ਹੈ? ਤੇ ਜਦੋਂ ਦੂਸਰੀ ਟੀਮ ਰਿਪੋਰਟ ਬਣਾਉਣ ਆਏਗੀ ਕੇਂਦਰ ਦੀ ਤੇ ਸੂਬਾ ਸਰਕਾਰ ਦਾ ਉਹਦੇ ਵਿੱਚ ਕੀ ਰੋਲ ਰਹੇਗਾ, ਕਿਸ ਤਰੀਕੇ ਦੇ ਨਾਲ ਤੁਸੀਂ ਜਸਟੀਫਾਈ ਕਰੋਗੇ ਜਿੰਨਾ ਨੁਕਸਾਨ ਹੋਇਆ?
ਸਿਮਰਨ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਤੁਹਾਡੇ ਸਾਰੇ ਦੇਖਣ ਵਾਲੇ ਦਰਸ਼ਕਾਂ ਨੂੰ।
ਜੀ, ਸਤਿ ਸ਼੍ਰੀ ਅਕਾਲ। ਹੂੰ
ਸਿਮਰਨ ਜੀ, ਅੱਜ ਇੰਨੇ ਦਿਨ ਹੋ ਗਏ ਲੋਕ ਬਾੜ ਦੇ ਇਸ ਜਿਹੜੀ ਮਹਾਂਮਾਰੀ ਕਹਿ ਲਓ ਵੀ ਇੱਕ ਬੜੀ ਵੱਡਾ ਸਾਡੀ ਬਦਕਿਸਮਤੀ ਹੈ ਵੀ ਪੰਜਾਬ ਨੂੰ ਇਸ ਝੇਲਣਾ ਪੈ ਰਿਹਾ। ਇਹ ਨਾ ਕੇਵਲ ਪੰਜਾਬ ਨੂੰ, ਇਹ ਨਾਲ ਦੇ ਸਾਡੇ ਲੱਗਦੇ ਜਿਹੜੇ ਸੂਬੇ ਨੇ ਉੱਥੇ ਵੀ ਇਹ ਹੜ੍ਹ ਦੀ ਜਿਹੜੀ ਹੈ ਪ੍ਰੋਬਲਮ ਇਹ ਆਈ ਹੈ।
ਹੂੰ ਹੂੰ ਹੂੰ
ਸੋ ਇਹ ਮੈਨੂੰ ਕਹਿਣਾ ਨਹੀਂ ਚਾਹੀਦਾ ਵੀ ਇੱਥੇ ਰਾਜਨੀਤੀ ਨਹੀਂ ਕਰਨੀ ਚਾਹੀਦੀ, ਅਸੀਂ ਹਰ ਵਾਰ ਆਪਣੀ ਡਿਬੇਟ 'ਚ ਕਹਿੰਦੇ ਆ, ਬਟ ਇਹ ਜਿਹੜੇ ਵਿਰੋਧੀ ਧਿਰ ਦੇ ਬੰਦੇ ਨੇ, ਜਿਹੜੇ ਬੁਲਾਰੇ ਨੇ, ਇਹ ਕੋਈ ਮੌਕਾ ਨਹੀਂ ਛੱਡਦੇ ਵੀ ਉਹਦੀ ਘੇਰਿਆ ਜਾਵੇ, ਜਦ ਕਿ ਇਹਨਾਂ ਨੂੰ ਇਹ ਇਸ ਟਾਈਮ ਦੇ ਉੱਤੇ ਉਹਨਾਂ ਨੂੰ ਪੰਜਾਬ ਦੇ ਨਾਲ ਖੜਨਾ ਚਾਹੀਦਾ, ਰਾਜਨੀਤੀ ਤੋਂ ਉੱਠਣਾ ਚਾਹੀਦਾ।
ਹੂੰ ਹੂੰ
ਆਮ ਆਦਮੀ ਪਾਰਟੀ ਦੀ ਟੀਮ, ਸਾਡੇ ਸੀਐਮ ਸਾਹਿਬ, ਉਹ ਸਾਰੇ ਜਿਹੜੇ ਨੇ ਉਹ ਗਰਾਊਂਡ ਤੇ ਆਪਣਾ ਕੋਈ ਕੰਮ ਨਹੀਂ ਕਰ ਰਹੇ। ਉਹ ਸਿਰਫ ਤੇ ਸਿਰਫ ਇਹ ਜਿਹੜੇ ਲੋਕਾਂ ਦੀ ਜਾਨ ਮਾਲ ਦਾ ਜਿਹੜਾ ਬਚਾਅ ਹੈ ਇਸ ਵੇਲੇ ਮੁੱਖ ਜਿਹੜਾ ਲੋਕਾਂ ਦੀ ਅੱਜ ਨਾਨਾ ਕਰਦੇ ਵੀ ਜਿੰਨੀ ਅਸੀਂ ਹੋ ਸਕੇ, ਉਹਦੇ ਬਾਵਜੂਦ ਜਿਹੜਾ ਬਵੰਜਾ ਜਿਹਨੂੰ ਕਹਿੰਦੇ ਵੀ ਜ਼ਿੰਦਗੀਆਂ ਜਿਹੜੀਆਂ ਉਹ ਚਲੇ ਗਈਆਂ ਨੇ। ਇਸ ਤੋਂ ਇਲਾਵਾ ਚਾਰ ਲੱਖ ਅੱਸੀ ਹਜ਼ਾਰ ਏਕੜ ਦੀ ਜਿਹੜੀ ਜ਼ਮੀਨ ਹੈ ਉਹ ਪ੍ਰਭਾਵਿਤ ਹੋਈ ਹੈ, ਸਰਕਾਰੀ ਪ੍ਰਾਪਰਟੀਆਂ ਪ੍ਰਭਾਵਿਤ ਹੋਈਆਂ ਨੇ, ਘਰ ਲੋਕਾਂ ਦੇ ਢਹਿ ਗਏ ਨੇ, ਜਿਹੜੀਆਂ ਉਹ ਜਿਹੜੇ ਖੰਭੇ ਵਗੈਰਾ ਬਿਜਲੀ ਦੇ ਉਹ ਟੁੱਟ ਗਏ ਨੇ, ਲਾਈਵ ਸਟਾਕ ਜਿਹਨੂੰ ਆਪਾਂ ਕਹਿੰਦੇ ਆ ਡੰਗਰ ਮਾਲ, ਉਹ ਬੜਾ ਨੁਕਸਾਨ ਹੋ ਗਿਆ। ਤੋਂ ਜਿਹੜੀ ਅਮਾਉਂਟ ਦੇ ਕੇ ਗਏ ਨੇ ਮੋਦੀ ਸਾਹਿਬ, ਦੇਖੋ ਸੈਂਟਰ ਦੀ ਸਰਕਾਰ ਹੈ, ਇਹ ਜਿਹੜਾ ਪ੍ਰਧਾਨ ਮੰਤਰੀ ਹੁੰਦੇ ਨੇ ਇਹ ਇੱਕ ਤਰੀਕੇ ਦਾ ਪਿਓ ਸਮਾਨ ਹੈ। ਸੋ ਇਹ ਲੇਕਿਨ ਉਹ ਕਿਤੇ ਨਾ ਕਿਤੇ ਆਪਣਾ ਹਮੇਸ਼ਾ ਕੋਈ ਨਵੀਂ ਗੱਲ ਨਹੀਂ, ਵਿਤਕਰਾ ਰੱਖਦੇ ਨੇ ਔਰ ਬੜੀਆਂ ਉਮੀਦਾਂ ਸੀ ਸਾਨੂੰ ਵੀ ਬਹੁਤ ਜ਼ਿਆਦਾ ਜਾਣਗੇ। ਔਰ ਸੀਐਮ ਸਾਹਿਬ ਨੇ ਇਕੱਤੀ ਤਰੀਕ ਨੂੰ, ਇਕੱਤੀ ਅਗਸਤ ਨੂੰ ਇੱਕ ਲੈਟਰ ਵੀ ਲਿਖੀ ਸੀ ਜਿਹਦੇ ਤੇ ਕੀਤੀ ਸੀ ਵੀ ਜਿਹੜਾ ਫੰਡ ਜਿਹੜਾ ਦੂਜਾ ਬਾਰਾਂ ਹਜ਼ਾਰ ਕਰੋੜ ਦਾ ਵੀ ਜਿਹੜਾ ਫੰਡ ਹੈਗਾ
ਆਰਡੀਐਫ ਦਾ ਫੰਡ ਜਿਹੜਾ ਜੀ
ਜੀ ਜੀ ਉਹਦੇ ਜਿਹੜਾ ਉਹ ਨੋਰਮਸ ਜਿਹੜੀਆਂ ਨੇ ਉਹ ਸਾਰੀ ਦੀਆਂ ਸਾਰੀਆਂ ਉਹ ਸੈਂਟਰ ਦੇ ਥਰੂ, ਜਿਹਨੂੰ ਕਹਿ ਲਓ ਵੀ ਹਰ ਤਰੀਕ ਜਿਹੜੀ ਅਪਰੂਵਲ ਹੈ ਉਹ ਸੈਂਟਰਲ ਦੇ ਨਾਲ ਮਿਲ ਕੇ ਹੀ ਹੁੰਦੀ ਹੈ। ਲੇਕਿਨ ਉਹ ਕਿਉਂਕਿ ਪੁਰਾਣਾ ਐਕਟ ਬਣਿਆ, ਉੱਥੇ ਜਿਹੜਾ ਜਿਹੜੀ ਉਹ ਮੁਆਵਜ਼ਾ ਰਾਸ਼ੀ ਹੈ ਉਹ ਬਹੁਤ ਘੱਟ ਹੈ, ਮਤਲਬ ਕਿ ਚਾਰ ਲੱਖ ਇੱਕ ਜਾਨ ਦੇ ਉੱਤੇ ਹੈ ਜਾਂ ਚੁਹੱਤਰ ਹਜ਼ਾਰ ਰੁਪਇਆ ਡਿਸੇਬਿਲਿਟੀ ਦੇ ਉੱਤੇ ਹੈ ਜਾਂ ਪੱਚੀ ਸੌ ਰੁਪਇਆ ਪਰ ਪਰਿਵਾਰ ਦਾ ਅਗਰ ਕੋਈ ਕਪੜਾ ਲੱਤਾ ਖਰਾਬ ਹੋ ਜਾਂਦਾ ਉਹਦੇ ਤੇ ਪੱਚੀ ਸੌ ਰੁਪਇਆ। ਆਪਾਂ ਕਿਹੜੇ ਯੁੱਗ 'ਚ ਕਿਹੜੇ ਜ਼ਮਾਨੇ 'ਚ ਅਸੀਂ ਰਹਿੰਦੇ ਪਏ ਹਾਂ। ਸੋ ਉਹਨਾਂ ਨੇ ਉਹ ਵੀ ਬੇਨਤੀ ਲਾਈ ਸੀ ਵੀ ਅਸੀਂ ਜਿਹੜਾ ਮੁਆਵਜ਼ਾ ਵੱਧ ਦੇਣਾ ਚਾਹੁੰਦੇ ਹਾਂ, ਇਸ ਕਰਕੇ ਵੱਧ ਤੋਂ ਵੱਧ ਵੀਹ ਹਜ਼ਾਰ ਕਰੋੜ ਦੀ ਡਿਮਾਂਡ ਕਿੱਥੇ ਤੇ ਸੋਲਾਂ ਸੌ ਕਰੋੜ ਦੀ ਡਿਮਾਂਡ ਕਿੱਥੇ, ਸਮਝ ਲਓ। ਇਹ ਇਹਦੇ 'ਚ ਕੋਈ ਦੋ ਰਾਏ ਨਹੀਂ। ਔਰ ਇਹ ਸਿਰਫ ਪ੍ਰਧਾਨ ਮੰਤਰੀ ਜਿਹੜੇ ਇਹਨਾਂ ਦੇ ਬਿੱਟੂ ਜੀ ਨੇ, ਜਿਹੜੇ ਲੀਡਰ ਜਾਂ ਜਾਖੜ ਜੀ ਨੇ, ਉਹ ਇਹ ਕਹਿੰਦੇ ਪਏ ਨੇ ਵੀ ਇਹਨੂੰ ਇੰਸਟਾਲਮੈਂਟ ਸਮਝੋ, ਬਾਕੀ ਵੀ ਆਏਗਾ। ਬਟ ਮੈਂ ਨਹੀਂ ਸਮਝਦਾ ਵੀ ਇਹ ਪ੍ਰਧਾਨ ਮੰਤਰੀ ਨਾਲੋਂ ਉੱਪਰ ਨੇ। ਪ੍ਰਧਾਨ ਮੰਤਰੀ ਦਾ ਜਿਹੜਾ ਅਹੁਦਾ ਹੈ ਬਹੁਤ ਸੁਪਰੀਮ ਹੈ ਜੀ, ਉਹ ਸਾਡੇ ਲਈ ਸਤਿਕਾਰਯੋਗ ਨੇ ਔਰ ਇਸ ਘੜੀ ਦੇ ਉੱਤੇ ਉਹਨਾਂ ਨੂੰ ਕੋਈ ਨਫ਼ਰਤ ਨਹੀਂ, ਕੋਈ ਕਿਸੇ ਤਰੀਕੇ ਦਾ ਭੇਦਭਾਵ ਨਹੀਂ ਰੱਖਣਾ ਚਾਹੀਦਾ। ਤੇ ਅਸੀਂ ਉਮੀਦ ਕਰਦੇ ਹਾਂ ਵੀ ਆਉਣ ਵਾਲੇ ਸਮੇਂ 'ਚ ਉਹ ਪੈਸਾ ਫੰਡ ਰਿਲੀਜ਼ ਕਰਨ ਤਾਂ ਜੋ ਅਸੀਂ ਲੋਕਾਂ ਨੂੰ ਨਾਲ ਖੜੇ। ਦੂਸਰੀ ਗੱਲ ਮੈਂ ਵੀ ਦੱਸਣਾ ਚਾਹਾਂਗਾ, ਉਹ ਸਾਥੀ ਜਿਹੜੇ ਕਹਿ ਰਹੇ ਸੀਗੇ ਵੀ ਇਸ ਆਪਦਾ ਦੀ ਘੜੀ ਦੇ ਵਿੱਚ, ਆਪਦਾ ਦੀ ਘੜੀ ਤੋਂ ਡੇ ਵਨ ਤੋਂ ਸਾਰੇ ਉਹਨਾਂ ਦੇ ਸ਼ਡਿਊਲ ਮਾਨ ਸਾਹਿਬ ਨੇ ਕੈਨਸਲ ਕਰਤੇ ਸੀ ਤੇ ਉਹ ਤੇ ਗਰਾਊਂਡ ਤੇ ਨੇ, ਆਪਣੇ ਲੋਕਾਂ ਦੇ ਵਿਚਕਾਰ ਨੇ, ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ ਕਿ ਡੰਗਰ ਦਾ ਨੁਕਸਾਨ ਨਾ ਹੋਵੇ, ਇਹ ਜਿਹੜਾ ਸਭ ਤੋਂ ਮੁੱਖ ਹੈ ਇਸ ਕਰਕੇ। ਔਰ ਰਹੀ ਜਿਹੜੀ ਗੱਲ ਹੈ, ਅਜੇ ਤੱਕ ਮੁਆਵਜ਼ਾ ਇਸ ਕਰਕੇ ਨਹੀਂ ਦਿੱਤਾ ਗਿਆ ਵੀ ਵਟਾਂ ਦੇ ਵਿੱਚ, ਖੇਤਾਂ ਦੇ ਵਿੱਚ ਨਹਿਰੀ ਜਿਹੜਾ ਜਿਹੜੀ ਜ਼ਮੀਨਾਂ ਦੇ ਵਿੱਚ ਪਾਣੀ ਇੰਨਾ ਜ਼ਿਆਦਾ ਹੈ,
ਪਾਣੀ ਖੜਾ, ਹਾਂਜੀ,
ਹਿਸਾਬ ਕਿਤਾਬ ਲਾਣਾ ਮੁਸ਼ਕਿਲ ਹੈ।
ਬਿਲਕੁਲ, ਉਹ ਤੇ ਜਦੋਂ ਪਾਣੀ ਉਤਰੇਗਾ ਉਦੋਂ ਹੀ ਪ੍ਰੋਪਰ ਜਿਹੜਾ ਆਕਲਨ ਹੈ, ਮੁਲਾਂਕਣ ਹੈ, ਉਹ ਕੀਤਾ ਜਾਏਗਾ। ਪਾਣੀ ਉਤਰਨ ਦਾ ਸਭ ਨੂੰ ਇੰਤਜ਼ਾਰ ਹੈ। ਬਿਲਕੁਲ।
ਕਾਂਗਰਸ ਬੁਲਾਰੇ ਵਿਨੋਦ ਭਾਰਤੀ ਜੀ ਸਾਡੇ ਨਾਲ ਨੇ। ਵਿਨੋਦ ਜੀ, ਸਵਾਗਤ ਹੈ ਤੁਹਾਡਾ News State Punjab Haryana Himachal ਤੇ। ਜਿਸ ਤਰੀਕੇ ਦੇ ਨਾਲ ਵਿਨੋਦ ਜੀ ਸਿਆਸਤ ਹੋ ਰਹੀ ਹੈ, ਕੇਂਦਰ ਵੱਲੋਂ ਜਿਹੜਾ ਫੰਡ ਅਲਾਟ ਕੀਤਾ ਗਿਆ ਤੇ ਨਾਲ ਹੀ ਕੇਂਦਰ ਦਾ ਕਹਿਣਾ ਹੈ ਕਿ ਸੂਬਾ ਸਰਕਾਰ ਕੋਲ ਆਲਰੇਡੀ SDRF ਦਾ ਬਾਰਾਂ ਸੌ ਕਰੋੜ ਪਿਆ ਹੈ, ਉਸ ਨੂੰ ਵੀ ਰਾਹਤ ਬਚਾਅ ਦੇ ਕਾਰਜਾਂ ਵਿੱਚ ਵਰਤਿਆ ਜਾਏ, ਤੇ ਕਾਂਗਰਸ ਕਿਸ ਤਰੀਕੇ ਦੇ ਨਾਲ ਦੇਖਦੀ ਹੈ, ਕਿਉਂਕਿ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਵਧੇਰੇ ਪੈਕੇਜ ਦਿੱਤਾ ਜਾਏ। ਹੁਣੇ ਭਾਜਪਾ ਦੇ ਬੁਲਾਰੇ ਤੋਂ ਅਸੀਂ ਪੁੱਛਿਆ ਵੀ ਜੇ ਅੱਗੇ ਲੋੜ ਪਏਗੀ ਤਾਂ ਕੀ ਕੇਂਦਰ ਸਰਕਾਰ ਹੋਰ ਪੈਕੇਜ ਅਲਾਟ ਕਰੇਗੀ? ਉਹਨਾਂ ਦਾ ਕਹਿਣਾ ਹੈ ਕਿ ਹਾਂ, ਕੀਤਾ ਜਾਏਗਾ। ਪਰ ਸਵਾਲ ਇੱਥੇ ਇਹ ਵੀ ਖੜਾ ਹੁੰਦਾ ਹੈ ਕਿ ਜੇ ਬਾਅਦ ਵਿੱਚ ਵੀ ਬਾਅਦ ਵਿੱਚ ਹੀ ਹੋਰ ਫੰਡ ਐਡ ਕਰਨਾ ਸੀਗਾ ਤੇ ਤੁਸੀਂ ਪਹਿਲੇ ਪਹਿਲੇ ਨਜ਼ਰੀਏ 'ਚ ਜਦੋਂ ਤੁਸੀਂ ਸਰਵੇਖਣ ਕਰਨ ਪਹੁੰਚੇ ਤਾਂ ਤੁਸੀਂ ਇੰਨਾ ਨਿਰਧਾਰਿਤ ਫੰਡ ਜੋ ਕਿ ਸਟੇਟ ਗਵਰਨਮੈਂਟ ਮੰਗ ਰਹੀ ਸੀ ਉਹਨਾਂ ਦੇ ਦੇਣਾ ਚਾਹੀਦਾ ਸੀਗਾ, ਕਿਉਂਕਿ ਇਹ ਕਿਸੇ ਤੋਂ ਲੁਕਿਆ ਨਹੀਂ ਕਿ ਨੁਕਸਾਨ ਕਿੰਨਾ ਹੋਇਆ।
ਦੇਖੋ, ਇਹ ਸੋਲਾਂ ਸੌ ਕਰੋੜ ਉਹ ਦੇ ਗਏ ਤਾਂ ਕੀ ਉਹਨਾਂ ਨੇ ਅਸੈਸ ਕੀਤਾ ਕਿ ਕਿਸ ਲਾਸ ਲਈ ਕਿੰਨਾ ਦਿੱਤਾ ਗਿਆ?
ਜੀ, ਹੂੰ ਹੂੰ
ਇਹ ਨਹੀਂ ਇਹ ਨਹੀਂ ਦੱਸਿਆ ਉਹਨਾਂ ਨੇ ਵੀ ਕਿਸਾਨਾਂ ਦੀ ਫਸਲ ਬਰਬਾਦ ਹੋਈ ਉਹਦੇ ਲਈ ਕਿੰਨਾ, ਰੋਡਸ ਬਰਬਾਦ ਹੋਈਆਂ ਉਹਦੇ ਲਈ ਕਿੰਨਾ, ਲੋਕਾਂ ਦੇ ਮਕਾਨ ਢਹਿ ਗਏ ਉਹਦੇ ਲਈ ਕਿੰਨਾ, ਪਸ਼ੂ ਧਨ ਜਿਹੜਾ ਖਰਾਬ ਹੋਇਆ, ਕੁਝ ਪਾਕਿਸਤਾਨ ਚਲਾ ਗਿਆ, ਕੁਝ ਪਸ਼ੂ ਮਰ ਗਏ ਔਰ ਕੁਝ ਬਿਮਾਰ ਹੋ ਗਏ, ਕੁਝ ਅੱਜ ਵੀ ਪਾਣੀ 'ਚ ਡੁੱਬੇ ਪਏ ਆ, ਉਹਨਾਂ ਲਈ ਕਿੰਨਾ। ਸਿਰਫ ਸੋਲਾਂ ਸੌ ਕਰੋੜ ਦਾ ਇੱਕ ਠੁੰਮੜਾ ਸਿੱਟਤਾ ਤਾਂ ਕਿ ਔਰ ਉਹਦੇ ਨਾਲ ਨਾਲ ਫਿਰ ਆਪਣੇ ਜਿਹੜੇ ਉਹਨਾਂ ਦੇ ਕਾਰਕੁਨ ਸੀ ਉਹਨਾਂ ਨੂੰ ਕਹਿਤਾ ਕਿ ਬਾਰਾਂ ਹਜ਼ਾਰ ਕਰੋੜ ਦਾ ਵੀ ਰੌਲਾ ਪਾ ਲਓ। ਨਾ ਤਾਂ ਸਟੇਟ ਗਵਰਨਮੈਂਟ ਨੇ ਅੱਜ ਤੱਕ ਬਾਰਾਂ ਹਜ਼ਾਰ ਕਰੋੜ ਵਾਲੀ ਗੱਲ ਕਲੀਅਰ ਕੀਤੀ ਹੈ ਤੇ ਨਾ ਹੀ ਸੈਂਟਰਲ ਗਵਰਨਮੈਂਟ ਨੇ ਉਸ ਬਾਰਾਂ ਹਜ਼ਾਰ ਕਰੋੜ ਦਾ ਇਹਨਾਂ ਤੋਂ ਕੋਈ ਹਿਸਾਬ ਲਿੱਤਾ। ਅੱਜ ਤੱਕ ਹਿਸਾਬ ਕਹਿੰਦੇ ਜੀ ਮਿਲਿਆ ਨਹੀਂ। ਮੈਂ ਕਹਿੰਦਾ ਜੇ ਨਹੀਂ ਮਿਲਿਆ ਹਿਸਾਬ, ਇਹਨਾਂ ਨੇ ਕਿਤੇ ਹੇਰਾਫੇਰੀ ਕੀਤੀ ਹੈ ਤਾਂ ਉਹਨਾਂ ਦੇ ਖਿਲਾਫ ਪਰਚੇ ਦਰਜ ਕਰਨ। ਜੇਕਰ ਇਹ ਕਹਿੰਦੇ ਆ ਕਿ ਸਾਡਾ ਨਹੀਂ ਜੀ ਕਸੂਰ, ਪਿਛਲੀਆਂ ਸਰਕਾਰਾਂ ਦਾ ਸੀ, ਇਹ ਪਿਛਲੀਆਂ ਸਰਕਾਰਾਂ ਦੇ ਖਿਲਾਫ ਪਰਚੇ ਦਰਜ ਕਰਨ। ਇਹ ਕਿਉਂ ਨਹੀਂ ਹੋਇਆ? ਇਸ ਕਰਕੇ ਨਹੀਂ ਹੋਇਆ ਕਿ ਇਹ ਸਿਰਫ ਤੇ ਸਿਰਫ ਕੇਂਦਰ ਸਰਕਾਰ ਖਰਾਬ ਕਰ ਰਹੀ ਹੈ ਪੰਜਾਬ ਨੂੰ, ਕਿਉਂਕਿ ਇੱਥੇ ਉਹਨਾਂ ਦੇ ਪੈਰ ਨਹੀਂ ਲੱਗੇ ਔਰ ਇਸ ਪੈਰ ਨਾ ਲੱਗਣ ਦੀ ਸਜ਼ਾ ਅਸੀਂ ਭੁਗਤ ਰਹੇ ਹਾਂ। ਜਿਹੜਾ ਹੜ੍ਹ ਆਇਆ ਇਹ ਮੈਨ ਮੇਡ ਹੜ੍ਹ ਹੈ, ਕੇਂਦਰ ਸਰਕਾਰ ਦੀ ਵੱਲੋਂ ਥੋਪਿਆ ਗਿਆ ਬੀਬੀਐਮਬੀ ਔਰ ਉਹਦੀ ਲਾਪਰਵਾਹੀ ਚੇਅਰਮੈਨ ਦੀ, ਪੰਜਾਬ ਸਰਕਾਰ ਦੀ ਗੈਰ ਜ਼ਿੰਮੇਵਾਰੀ, ਜਿਹਦੇ ਕਰਕੇ ਇਹ ਸਾਨੂੰ ਅੱਜ ਹੜ੍ਹਾਂ ਦਾ ਸਾਹਮਣਾ ਕਰਨਾ ਪਿਆ ਔਰ ਕਰੋੜਾਂ ਰੁਪਈਆਂ ਦੀ, ਅਰਬਾਂ ਰੁਪਈਆਂ ਦੀ ਸਾਡੀ ਬਰਬਾਦੀ ਹੋ ਗਈ। ਔਰ ਪੰਜਾਬ ਨੂੰ ਮਤਰੇ ਪੰਜਾਬ ਨਾਲ ਮਤਰੇਈ ਮਾਂ ਵਰਗਾ ਸਲੂਕ ਕੀਤਾ ਕੇਂਦਰ ਨੇ। ਇਹ ਸੋਲਾਂ ਸੌ ਕਰੋੜ ਰੁਪਈਆ ਤਾਂ ਊਠ ਦੇ ਮੂੰਹ 'ਚ ਜੀਰਾ ਵੀ ਨਹੀਂ। ਔਰ ਇਹ ਫਿਰ ਫਿਰ ਕਹੀ ਜਾਂਦੇ ਆ ਬਾਰਾਂ ਹਜ਼ਾਰ ਕਰੋੜ, ਬਾਰਾਂ ਹਜ਼ਾਰ ਤਾਂ ਕੱਢੋ ਬਾਹਰ, ਬਾਰਾਂ ਹਜ਼ਾਰ ਕਰੋੜ ਰੁਪਈਆ ਵੀ ਲਿਆਓ ਭਾਈ, ਕਿੱਥੇ ਹੈ ਤੁਹਾਡੇ ਕੋਲ? ਨਾ ਤਾਂ ਉਹ ਬਾਰਾਂ ਹਜ਼ਾਰ ਕਰੋੜ ਕਢਾ ਸਕੇ। ਪੰਜਾਬ ਜਿਹੜਾ ਇੱਕ ਫਰਟਾਈਲ ਲੈਂਡ ਇੱਥੇ ਔਰ ਮਿਹਨਤੀ ਲੋਕ ਨੇ, ਦੇਸ਼ ਭਗਤ ਲੋਕ ਨੇ। ਸਾਡੇ ਕੋਲ ਸਿਰਫ ਡੇਢ ਪਰਸੈਂਟ ਲੈਂਡ ਹੈ, ਅਸੀਂ ਇਕੱਤੀ ਪਰਸੈਂਟ ਚੌਲ ਦਿੰਦੇ ਆ ਦੇਸ਼ ਨੂੰ ਛਿਆਲੀ ਪਰਸੈਂਟ ਕਣਕ ਦਿੰਦੇ ਆ ਦੇਸ਼ ਨੂੰ, ਤਾਂ ਉਹਦੇ ਬਾਵਜੂਦ ਵੀ ਪੰਜਾਬ ਦੇ ਨਾਲ ਇਦਾਂ ਦਾ ਸਲੂਕ ਕੀਤਾ ਜਾਵੇ, ਬੜੀ ਮਾੜੀ ਗੱਲ ਹੈ।
ਬਿਲਕੁਲ। ਜੀ, ਬਿਲਕੁਲ।
ਔਰ ਫਿਰ ਕਹਿੰਦੇ ਵੀ ਜਿਹੜਾ ਅਠਾਹਠ ਸੌ ਕਰੋੜ ਰੁਪਈਆ ਸਟੇਟ ਗਵਰਨਮੈਂਟ ਨੇ, ਜਦੋਂ ਦੋ ਹਜ਼ਾਰ ਤੇਈ ਦੇ ਫਲੱਡ ਆਏ, ਇਹਨਾਂ ਨੇ ਪੰਦਰਾਂ ਹਜ਼ਾਰ ਕਹਿਤਾ ਪਰ ਏਕੜ, ਜਿਹਦੇ ਚ ਜਿਹੜਾ S D R F ਹੈ ਉਹਦੇ ਵਿੱਚ ਅਠਾਹਠ ਸੌ ਰੁਪਏ ਪਰ ਏਕੜ ਦਾ ਇਹਨਾਂ ਦਾ ਮੈਂਸ਼ਨ, ਉਹਦੇ ਵਿੱਚ ਇਕਵੰਜਾ ਸੌ ਰੁਪਇਆ ਸੈਂਟਰ ਗਵਰਨਮੈਂਟ ਨੇ ਪਾਣਾ ਸੀ, ਸਤਾਰਾਂ ਸੌ ਸਟੇਟ ਗਵਰਨਮੈਂਟ ਨੇ ਪਾਣਾ ਸੀ, ਅਠਾਹਠ ਸੌ ਰੁਪਇਆ, ਔਰ ਉਹਦੇ ਵਿੱਚ ਸਟੇਟ ਗਵਰਨਮੈਂਟ ਨੇ ਬਿਆਸੀ ਸੌ ਰੁਪਇਆ ਪਾ ਕੇ ਪੰਦਰਾਂ ਹਜ਼ਾਰ ਦਿੱਤਾ, ਉਹ ਵੀ ਕਿਸੇ ਨੂੰ ਦਿੱਤਾ, ਕਿਸੇ ਨੂੰ ਨਹੀਂ ਦਿੱਤਾ।
ਹੂੰ ਹਾਂ, ਹਾਂ, ਹੂੰ ਹਾਂ ਹਾਂ
ਲੋਕਾਂ ਦੀ ਜਿਹੜੀ ਹੈ ਉਹ ਤਸੱਲੀ ਨਹੀਂ ਹੋਈ, ਔਰ ਅੱਜ ਤੱਕ ਤੇਈ ਵਾਲੇ ਤਾਂ ਮੁਆਵਜ਼ੇ ਮਿਲੇ ਨਹੀਂ ਲੋਕਾਂ ਨੂੰ।
ਜੀ ਜੀ ਜੀ
ਸੋ ਇਸ ਲਈ ਕੇਂਦਰ ਸਰਕਾਰ ਜੋ ਸਲੂਕ ਕਰ ਰਹੀ ਹੈ ਪੰਜਾਬ ਨਾਲ, ਇਹ ਬਹੁਤ ਮਾੜੀ ਗੱਲ ਹੈ।
ਹਾਂ, ਠੀਕ, ਠੀਕ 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 ਹੈ, ਬਿਲਕੁਲ ਵਿਨੋਦ ਜੀ, ਤੁਹਾਡੀ ਗੱਲ ਸਮਝ ਆ ਗਈ ਹੈ, ਜਵਾਬ ਵੀ ਲੈ ਲੈਂਦੇ ਆ।
ਕੇਂਦਰ ਸਰਕਾਰ ਨੂੰ ਵੀ ਸੰਜੀਦਾ ਹੋਣਾ ਚਾਹੀਦਾ, ਰਾਜ ਸਰਕਾਰ ਨੂੰ ਵੀ ਸੰਜੀਦਾ ਹੋਣਾ ਚਾਹੀਦਾ।
ਭਾਜਪਾ ਬੁਲਾਰੇ ਸਾਡੇ ਨਾਲ ਨੇ ਗੁਰਚਰਨ ਜੀ। ਜਿਸ ਤਰੀਕੇ ਦੇ ਨਾਲ ਕਿਹਾ ਗਿਆ, ਪਹਿਲਾਂ ਤਾਂ ਇਹੀ ਕਨਫਿਊਜ਼ਨ ਹੈ ਕਿ ਜਿਨ੍ਹਾਂ ਦਾ ਮਾਲ ਡੰਗਰ ਰੁੜਿਆ, ਜਿਨ੍ਹਾਂ ਦੇ ਘਰ ਢਹੇ ਨੇ, ਜਿਹਨਾਂ ਦਾ ਹੋਰ ਨੁਕਸਾਨ ਹੋਇਆ ਜਾਂ ਸੂਬੇ ਦੀਆਂ ਪਿੰਡਾਂ ਦੀਆਂ ਸੜਕਾਂ ਟੁੱਟੀਆਂ ਨੇ, ਜਿਹਦੇ ਖੇਤ ਬਰਬਾਦ ਹੋਏ ਨੇ, ਉਹਦਾ ਮੁਆਵਜ਼ਾ ਵੀ ਇਹ ਸੋਲਾਂ ਸੌ ਕਰੋੜ ਚੋਂ ਨਿਕਲੇਗਾ। ਜਿਹੜੇ ਲੋਕਾਂ ਦੀ ਮੌਤ ਹੋਈ ਉਹਨਾਂ ਦੇ ਪਰਿਵਾਰਾਂ ਨੂੰ ਜੋ ਮੁਆਵਜ਼ਾ ਦਿੱਤਾ ਜਾਏਗਾ, ਕੀ ਉਹ ਵੀ ਸੋਲਾਂ ਸੌ ਕਰੋੜ ਚੋਂ ਨਿਕਲੇਗਾ ਜਾਂ ਉਹ ਵੱਖ ਦਿੱਤਾ ਜਾਏਗਾ? ਦੂਸਰੀ ਗੱਲ ਇਹ ਕਿ ਪੰਜਾਹ ਹਜ਼ਾਰ ਪ੍ਰਤੀ ਏਕੜ ਦੀ ਮੰਗ ਕੀਤੀ ਗਈ ਸੀ, ਹਜੇ ਤੱਕ ਇਹ ਕੋਈ ਪੈਰਾਮੀਟਰ ਤੈਅ ਨਹੀਂ ਕੀਤਾ ਗਿਆ ਹੈ ਕਿ ਕਿੰਨੇ ਨੁਕਸਾਨ ਤੇ ਕਿੰਨਾ ਮੁਆਵਜ਼ਾ ਦੇਣਾ। ਇਹ ਬੜੀ ਵੱਡੀ ਕਨਫਿਊਜ਼ਨ ਹੈ ਤੇ ਇਹ ਇਹਨੂੰ ਪਹਿਲੇ ਹੀ ਕਲੀਅਰ ਕਰਕੇ ਤਾਂ ਮੁਆਵਜ਼ੇ ਦਾ ਐਲਾਨ ਕਰਨਾ ਚਾਹੀਦਾ ਸੀਗਾ। ਦੂਸਰੀ ਗੱਲ, ਵਿਨੋਦ ਜੀ ਨੇ ਕਿਹਾ ਹੈ ਕਿ ਜੇ S D R F ਦਾ ਰੋਲਾ ਪਾਉਂਦੇ ਨੇ ਕਿ ਸੂਬਾ ਸੂਬਾ ਸਰਕਾਰ ਕੋਲ S D R F ਦਾ ਫੰਡ ਹੈ, ਤਾਂ ਕੇਂਦਰ ਦੇ ਕੋਲ ਤਾਂ ਪਾਵਰ ਹੈ, ਉਹਨਾਂ ਨੂੰ ਕਹੋ ਕਿ ਉਹ ਫੰਡ ਕੱਢ ਕੇ ਵਰਤਣ, ਇਸ ਵੇਲੇ ਵੱਡੀ ਆਪਦਾ ਹੈ।
ਜੀ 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 ਮੈਮ, ਜਿਸ ਤਰ੍ਹਾਂ ਆਪਾਂ ਦੇਖਿਆ ਹੈਗਾ ਕਿ ਘੇਰਨ ਲੱਗੇ ਕੋਈ ਕਸਰ ਨਹੀਂ ਛੱਡਦੇ ਆਮ ਆਦਮੀ ਪਾਰਟੀ ਤੇ ਕਾਂਗਰਸ, ਇਹਨਾਂ ਨੂੰ ਪੂਰਨ ਤੌਰ ਤੇ ਖਤਰਾ ਬਣਿਆ ਪਿਆ। ਇਹਨਾਂ ਨੂੰ ਗੱਲ ਕਲੀਅਰ ਹੋ ਚੁੱਕੀ ਆ ਕਿ ਸਤਾਈ ਦੇ ਵਿੱਚ ਇਹਨਾਂ ਦਾ ਕੁਝ ਨਹੀਂ ਬਣਨਾ, ਬੀਜੇਪੀ ਦੀ ਸਰਕਾਰ ਪੰਜਾਬ ਦੇ ਵਿੱਚ ਆ ਰਹੀ ਹੈ।
ਹੂੰ
ਗੱਲ ਵੋਟਾਂ ਦੀ ਨਾ ਕਰੋ,
ਇਸ ਕਰਕੇ ਇਹ
ਹੂੰ
ਆਪਾਂ ਵੋਟਾਂ ਦੀ ਗੱਲਾਂ ਨਹੀਂ
ਹਰ ਗੱਲ ਨਹੀਂ,
ਹੂੰ ਸਤਾਈ ਗੁਰਚਰਨ
ਕਰ ਰਹੇ, ਤੁਸੀਂ ਗੱਲ
ਕੋਈ
ਜੀ ਬਹੁਤ ਦੂਰ ਹੈ
ਪੰਜਾਬ ਦੀ
ਗੱਲ ਕਰਦਾ,
ਅਜੇ,
ਕਰੋ।
ਤੁਸੀਂ ਤੁਸੀਂ
ਬਹੁਤ ਦੂਰ ਹੈ ਸਤਾਈ।
ਤੁਸੀਂ ਤਾਂ ਜਦੋਂ
ਤੁਸੀਂ ਚੁੱਪ ਰਹੋ, ਤੁਹਾਡੇ ਗੱਲ 'ਚ
ਹਾਂ, ਨਹੀਂ ਨਹੀਂ ਨਹੀਂ,
ਇਹ
ਮੈਂ ਬੋਲਿਆ ਨਹੀਂ,
ਤੁਸੀਂ ਗੁਰਚਰਨ
ਨਲਾਇਕੀ ਹੈ ਬੀਜੇਪੀ ਦੀ,
ਤੁਹਾਡੇ ਗੱਲ 'ਚ ਮੈਂ ਬੋਲਿਆ ਨਹੀਂ,
ਜੀ ਗੁਰਚਰਨ ਜੀ ਥੋੜਾ
ਜਦੋਂ ਅਸੀਂ ਜਦੋਂ
ਤੁਸੀਂ ਮੇਰੇ
ਪ੍ਰੈਜ਼ੈਂਟ ਜਿਹੜੇ
ਅਸੀਂ ਗੱਲ ਕਰਦੇ ਹਾਂ
ਮਸਲੇ 'ਚ ਨਹੀਂ ਬੋਲੋਗੇ, ਤੁਸੀਂ
ਮਾਹੌਲ ਹੈ, ਪ੍ਰੈਜ਼ੈਂਟ
ਪੰਜਾਬ ਦੇ ਨੁਕਸਾਨ
ਮੇਰੇ ਮਸਲੇ,
ਜਿਹੜੇ ਹਾਲਾਤ ਹੈ, ਉਹਦੇ ਤੇ ਗੱਲ ਕਰੀਏ।
ਦੀ, ਇਹ ਗੱਲ ਕਰਦੇ ਨੇ ਵੋਟਾਂ ਦੀ।
ਹਾਂ,
ਵੋਟਾਂ ਦਾ ਮਤਲਬ ਕੀ ਹੈ?
ਤੁਸੀਂ ਭਾਈ ਸਾਹਿਬ ਨਹੀਂ ਬੋਲ ਸਕਦੇ,
ਇੱਥੇ ਤਾਂ ਲੋਕ
ਨਹੀਂ ਨਹੀਂ
ਮੇਰੇ ਮਸਲੇ 'ਚ ਕਿਉਂ ਬੋਲੋਗੇ?
ਮਰਨ ਨੂੰ
ਗੁਰਚਰਨ ਜੀ,
ਮੈਨੂੰ ਬੋਲਣ ਦਿਓ ਨਾ,
ਫਿਰਦੇ ਨੇ, ਤੁਹਾਨੂੰ ਵੋਟਾਂ ਦੀ ਅੱਗ ਲੱਗੀ ਹੋਈ ਹੈ।
ਗੁਰਚਰਨ ਜੀ, ਰਾਜਨੀਤੀ ਦੀ ਗੱਲ ਨਹੀਂ।
ਮੇਰੇ ਸਮੇਂ 'ਚ ਮੈਨੂੰ ਬੋਲਣ ਦਿਓ,
ਸ਼ਰਮ ਆਣੀ ਚਾਹੀਦੀ ਹੈ ਯਾਰ ਤੁਹਾਨੂੰ।
ਹਾਂ ਜੀ ਜੀ ਬੋਲੋ, ਪਰ ਗੁਰਚਰਨ ਜੀ ਇੱਥੇ ਅਸੀਂ ਇੱਕ ਗੰਭੀਰ ਮੁੱਦੇ ਨੂੰ ਡਿਸਕਸ ਕਰ ਰਹੇ ਹਾਂ।
ਮੇਰੇ ਸਮੇਂ 'ਚ ਮੈਨੂੰ ਬੋਲਣ ਦਿਓ ਨਾ, ਤੁਸੀਂ ਕਿਉਂ ਬੋਲ ਰਹੇ ਹੋ? ਮੈਂ ਤੁਹਾਡੇ ਤੁਹਾਨੂੰ ਡਿਸਟਰਬ ਕੀਤਾ? ਮੈਂ ਮੈਂ ਗੱਲ ਕਰ ਮੈਂ ਗੱਲ ਕਰ ਰਿਹਾ ਜੀ, ਬੇਤੁਕੀਆਂ ਗੱਲਾਂ,
ਜੀ।
ਨਹੀਂ ਨਹੀਂ, ਇਹ ਇਹ ਸਿਰਫ ਵੋਟਾਂ ਵੋਟਾਂ ਨੂੰ ਅੱਗੇ ਰੱਖ ਕੇ ਚੱਲਦੇ ਨੇ,
ਤਰਕਹੀਨ ਗੱਲਾਂ ਭਾਈ ਸਾਹਿਬ ਕਰ ਰਹੇ ਨੇ, ਤਰਕਹੀਨ।
ਹਾਂ,
ਨਹੀਂ ਨਹੀਂ, ਵੋਟਾਂ ਤੇ ਨਹੀਂ, ਮੈਂ ਕਹਿੰਦਾ ਤੁਸੀਂ ਗੱਲਾਂ ਤਰਕਹੀਨ ਕਰ ਰਹੇ ਹੋ।
ਇਸੇ ਕਰਕੇ ਦੇਸ਼ ਦਾ ਨੁਕਸਾਨ ਹੋ ਰਿਹਾ। ਦੇਸ਼ ਦੇ ਵਿੱਚ ਜਿਹੜੀ
ਤੁਸੀਂ ਗੱਲਾਂ ਸੁਣੋ, ਸੁਣਨ ਦਾ ਮਾਦਾ ਰੱਖੋ ਨਾ, ਜੇ ਤੁਸੀਂ ਆਏ ਹੋ ਤਾਂ ਸੁਣਨ ਦਾ ਮਾਦਾ ਰੱਖੋ। ਮੈਂ ਕਹਿੰਦਾ ਵੀ ਤੁਸੀਂ ਤਰਕਹੀਨ ਗੱਲਾਂ, ਤਰਕਹੀਨ
ਨਹੀਂ ਨਹੀਂ, ਤੁਸੀਂ ਵੋਟਾਂ ਦੀ ਗੱਲ ਕਿਉਂ ਕੀਤੀ? ਤੁਸੀਂ ਮੈਂ ਕਹਿੰਦਾ ਵੋਟਾਂ
ਨਹੀਂ ਨਹੀਂ
ਨਹੀਂ, ਵੋਟਾਂ ਦੀ ਗੱਲ ਨਹੀਂ,
ਦੀ ਗੱਲ ਕਿਉਂ ਕੀਤੀ?
ਗੁਰਚਰਨ ਜੀ,
ਮੈਂ ਕਹਿੰਦਾ
ਤੁਸੀਂ
ਗੁਰਚਰਨ ਜੀ, ਤੁਸੀਂ ਸਵਾਲ ਦਾ
ਤੁਹਾਨੂੰ
ਕੰਮ ਵੋਟਾਂ ਲਈ ਕਰਦੇ
ਜਵਾਬ
ਤੁਸੀਂ ਖਤਰਾ
ਹੋ,
ਦਿਓ, ਸਵਾਲ
ਮਹਿਸੂਸ ਕਰਦੇ ਹੋ।
ਅਸੀਂ ਲੋਕਾਂ ਅਸੀਂ ਕੰਮ ਲੋਕਾਂ ਲਈ ਕਰਦੇ
ਦਾ ਜਵਾਬ ਦਿਓ। ਨਾਨ ਪੋਲੀਟੀਕਲ ਕੁਐਸਚਨ
ਮੈਂ ਜਵਾਬ
ਹਾਂ।
ਤੁਹਾਡੇ ਤੋਂ ਪੁੱਛਿਆ ਗਿਆ, ਨਾਨ ਪੋਲੀਟੀਕਲ ਆਨਸਰ ਦਿਓ, ਬੜਾ ਗੰਭੀਰ ਮੁੱਦਾ ਹੈ।
ਬਿਲਕੁਲ ਮੈਂ ਉਹੀ ਮੈਂ ਕਹਿ ਰਿਹਾ ਜੀ, ਇਹ ਤਰਕਹੀਨ ਗੱਲਾਂ ਕਰ ਰਹੇ ਨੇ ਜੀ, ਤਰਕਹੀਨ ਗੱਲਾਂ ਕਰ ਰਹੇ ਨੇ।
ਹਾਂਜੀ
ਮੈਂ ਜਿਹੜੀ ਗੱਲ ਕਹਿਣੀ ਚਾਹਣਾ, ਇਹ ਇਹ ਕਹਿੰਦੇ ਜੀ ਬਾਰਾਂ ਹਜ਼ਾਰ ਕਰੋੜ, ਇਹ ਕਹਿੰਦੇ ਇਹਨਾਂ ਨੇ ਕਹਿਤਾ ਬਾਰਾਂ ਹਜ਼ਾਰ ਦਾ ਰੌਲਾ ਪਾ ਲਓ, ਬਾਰਾਂ ਹਜ਼ਾਰ ਕਰੋੜ ਦਾ ਰੌਲਾ ਪਾ ਲਓ।
ਹਾਂ, ਹੂੰ ਹੂੰ
ਬੜੇ ਸਿਆਣੇ ਨੇ, ਸਮਝਦਾਰ ਨੇ ਕਾਂਗਰਸ ਦੇ ਜਿਹੜੇ ਬੁਲਾਰੇ ਨੇ, ਤਾਂ ਇਹਨਾਂ ਨੂੰ ਇਹ ਗੱਲ ਦੀ ਕਲੀਅਰ ਹੋਣੀ ਚਾਹੀਦੀ ਆ ਕਿ ਜਿਹੜਾ ਇਹ ਸਰਕਾਰ ਦਾ ਪੈਸਾ ਹੈ, ਕਿਤੇ ਇਹ ਕਿਸੇ ਹੋਰ ਆਮ ਪਰਸਨਲ ਬੰਦੇ ਦਾ ਦਿੱਤਾ ਪੈਸਾ ਨਹੀਂ, ਇੱਕ ਇੱਕ ਰੁਪਈਏ ਦਾ ਹਿਸਾਬ ਹੁੰਦਾ।
ਹੂੰ ਹੂੰ ਹੂੰ
ਜਿੰਨੇ ਵੀ ਇਹਦਾ ਹੈਗਾ ਬਾਰਾਂ ਹਜ਼ਾਰ ਕਰੋੜ ਰੁਪਈਆ ਜਿਹੜਾ ਜਿਹੜਾ ਇਹਨਾਂ ਕੋਲੇ ਆਇਆ, ਕੁਝ ਦਿਨ ਪਹਿਲਾਂ ਇਹਨਾਂ ਦੇ ਇੱਕ ਵੱਡੇ ਲੀਡਰ ਨੇ ਕਿਹਾ ਵੀ ਵੀ ਹਾਂ ਸਾਡੇ ਕੋਲੇ ਡਿਜ਼ਾਸਟਰ ਮੈਨੇਜਮੈਂਟ ਵਿੱਚ ਜਿਹੜਾ ਹੈਗਾ ਇੰਨੇ ਹਜ਼ਾਰ ਕਰੋੜ ਰੁਪਈਆ ਪਿਆ, ਤਾਂ ਫਿਰ ਅੱਜ ਉਹ ਬਾਰਾਂ ਹਜ਼ਾਰ ਕਰੋੜ ਰੁਪਈਆ ਗਿਆ ਕਿੱਥੇ ਆ?
ਹਾਂ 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 ਹੂੰ
ਤਾਂ ਜੇ ਬਾਰਾਂ ਹਜ਼ਾਰ ਕਰੋੜ ਰੁਪਈਏ ਦੇ ਵਿੱਚੋਂ ਚਾਰ ਲੱਖ ਰੁਪਈਆ ਤਾਂ ਜਿਹੜਾ ਡੀਸੀ ਕੋਲ ਹੀ ਪਾਵਰ ਹੈਗੀ ਇੱਕ ਪਰਿਵਾਰ ਨੂੰ, ਇੱਕ ਆਦਮੀ ਨੂੰ ਦੇਣ ਦਾ, ਤਾਂ ਉਹ ਇਹਨਾਂ ਨੂੰ ਕਿਉਂ ਰੋਕਿਆ ਗਿਆ, ਉਹਨਾਂ ਤੋਂ ਪੈਸੇ ਕਿਉਂ ਨਹੀਂ ਦਵਾਏ ਗਏ?
ਹਾਂ ਹੂੰ
ਦੂਜੀ ਗੱਲ ਇਹ ਹੈਗੀ ਹੈ ਕਿ ਇਹ ਇਹ ਬੰਦੇ ਜਿਹੜੇ ਇਹ ਗੱਲਾਂ ਕਰਦੇ ਨੇ ਨਾ ਵੀ ਸੋਲਾਂ ਸੌ ਕਰੋੜ ਦਾ ਇਹ ਨਹੀਂ ਦੱਸਿਆ ਜੀ ਉਹ ਚ ਪਸ਼ੂ ਧਨ ਦਾ ਕਿੰਨਾ ਹੋ ਗਿਆ ਜੀ, ਫਸਲਾਂ ਦਾ ਕਿੰਨਾ ਹੁੰਦਾ। ਮੈਂ ਜਿਹੜੀ ਗੱਲ ਕਹੀ ਸੀ ਵੀ ਪਹਿਲਾਂ ਇਸ ਕਰਕੇ ਕਹੀ ਸੀ ਕਿ ਇਹਨਾਂ ਨੂੰ ਇਸ ਗੱਲ ਦਾ ਜੇ ਤਾਂ ਉਹ ਬਿਨਾਂ ਬਣਾਏ ਉਹ ਕਹਿੰਦੇ ਜੀ ਠੀਕ ਹੈ ਤੁਸੀਂ ਹਫ਼ਤੇ ਦੇ ਵਿੱਚ ਜਾਂ ਚਾਰ ਦਿਨਾਂ ਦੇ ਵਿੱਚ ਜਾਂ ਦੋ ਦਿਨਾਂ ਦੇ ਵਿੱਚ ਤੁਸੀਂ ਇਹ ਮੈਨੇਜ ਸਾਰਾ ਪਤਾ ਕਰਕੇ ਦੱਸੋ ਵੀ ਕਿੰਨਾ ਪਸ਼ੂ ਧਨ ਗਿਆ, ਕਿੰਨੇ ਲੋਕਾਂ ਦੀ ਮੌਤ ਹੋਈ, ਕਿੰਨਾ ਉਹਦੇ ਤੇ ਹੋਇਆ, ਤੇ ਸਾਰਾ ਮੈਨੇਜ ਹੋ ਜਾਣਾ ਸੀ।
ਹੂੰ ਹੂੰ ਹਾਂ ਹਾਂ ਹਾਂ
ਤਾਂ ਇੱਕ ਲਖਤ ਜਿਹੜਾ ਹੈਗਾ ਸੋਲਾਂ ਸੌ ਕਰੋੜ ਛੋਟੀ ਅਮਾਉਂਟ ਨਹੀਂ ਹੁੰਦੀ। ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਮੌਕੇ ਤੇ ਜਿਹੜਾ ਹੈਗਾ ਉਹ ਐਲਾਨ ਕਰਤਾ ਵੀ ਸੋਲਾਂ ਸੌ ਕਰੋੜ ਰੁਪਇਆ ਅਸੀਂ ਜਿਹੜਾ ਹੈਗਾ ਪੰਜਾਬ ਦੇ ਇਹਦੇ ਵਾਸਤੇ ਅਸੀਂ ਦੇ ਰਹੇ ਹਾਂ।
ਹੂੰ ਹੂੰ ਹੂੰ
ਪਰ ਇਹ ਇਹ ਗੱਲ ਇੱਥੇ ਹੀ ਖਤਮ ਨਹੀਂ ਹੋ ਜਾਂਦੀ। ਪਹਿਲਾਂ ਸੋਲਾਂ ਸੌ ਕਰੋੜ ਰੁਪਇਆ ਲਾ ਤਾਂ ਲੈਣ ਜੀ, ਇਹਨੂੰ ਅਸੀਂ ਪਬਲਿਸਿਟੀ ਵਾਸਤੇ ਥੋੜੀ ਦੇਣਾ। ਜਿਹੜਾ ਬਾਰਾਂ ਹਜ਼ਾਰ ਕਰੋੜ ਰੁਪਇਆ ਚੋਂ ਕਿੱਥੇ ਲੱਗਿਆ ਇਹਨੂੰ ਆਪ ਨੂੰ ਨਹੀਂ ਪਤਾ, ਇਹ ਤਾਂ ਅੱਗੇ ਆਡਿਟ ਹੋਏਗਾ ਤਾਂ ਰਿਕਾਰਡ 'ਚ ਪਤਾ ਲੱਗੇਗਾ।
ਹੂੰ ਹਾਂ
ਤਾਂ ਜਦੋਂ ਜਦੋਂ ਇਹ ਜੇ ਬਾਰਾਂ ਹਜ਼ਾਰ ਕਰੋੜ ਵੀ ਇਹਨਾਂ ਨੇ ਇਸ ਤਰ੍ਹਾਂ ਹੀ ਕਰਤਾ ਤੇ ਸੋਲਾਂ ਸੌ ਕਰੋੜ ਰੁਪਇਆ ਸਹੀ ਥਾਂ ਤੇ ਲੱਗੂਗਾ, ਕੀ ਗਰੰਟੀ ਆ?
ਹਾਂ
ਇਹ ਸੋਲਾਂ ਸੌ ਕਰੋੜ ਰੁਪਇਆ ਲਾਉਣ, ਜੇ ਪੈਸਾ ਫਿਰ ਵੀ ਘਟਦਾ ਹੈਗਾ ਤੇ ਮਾਨਯੋਗ ਪ੍ਰਧਾਨ ਮੰਤਰੀ ਨੇ ਕਿਹਾ ਵੀ ਫਿਰ ਵੀ ਜਿਹੜਾ ਤੁਸੀਂ ਬਣਾ ਕੇ ਲੈ ਲੈ ਕੇ ਆਉਂਗੇ ਤੇ ਆਪਾਂ ਉਹ ਤੇ ਵਿਚਾਰ ਹੋ ਜਾਏਗਾ।
ਹਾਂ ਹਾਂ ਠੀਕ ਹੈ, ਠੀਕ ਹੈ, ਹਾਂ ਠੀਕ ਹੈ, ਠੀਕ ਹੈ।
ਸੋ ਇਸ ਕਰਕੇ ਇਹ ਗੱਲਾਂ ਤਰਕਹੀਣ ਗੱਲਾਂ ਕਰਦੇ ਨੇ, ਤਰਕ ਤੇ ਗੱਲ ਕਰਨ
ਹਰਿੰਦਰਪਾਲ ਜੀ ਤੋਂ ਪੁੱਛ ਲੈਂਦੇ ਹਾਂ। ਹਾਂ ਠੀਕ ਹੈ, ਹਰਿੰਦਰਪਾਲ ਜੀ, ਹਰਿੰਦਰਪਾਲ ਜੀ, ਉਹਨਾਂ ਦਾ ਕਹਿਣਾ ਹੈ ਕਿ ਸੋਲਾਂ ਸੌ ਕਰੋੜ ਰੁਪਇਆ ਪਹਿਲੇ ਤੁਸੀਂ ਲਗਾਓ ਪੁਨਰਵਾਸ ਵਾਸਤੇ, ਜੇ ਘਟਦਾ ਹੈ ਤਾਂ ਸਾਨੂੰ ਫਿਰ ਲਿਖੋ, ਅਸੀਂ ਤੁਹਾਨੂੰ ਐਕਸਟਰਾ ਫੰਡਸ ਜਿਹੜੇ ਆ ਦੇ ਦਾਂਗੇ।
ਜੀ।
ਤੇ ਜੇ ਤੁਹਾਨੂੰ ਅਲਾਟ ਹੋ ਜਾਂਦਾ ਹੈ ਸੋਲਾਂ ਸੌ ਕਰੋੜ ਕੇਂਦਰ ਵੱਲੋਂ ਤੇ ਕਿਸ ਤਰੀਕੇ ਦੇ ਨਾਲ ਉਹਨੂੰ ਯੂਜ਼ ਕਰੋਗੇ? ਜਿਹਦਾ ਘਰ ਟੁੱਟਿਆ ਉਹਨੂੰ ਕਿੰਨੇ ਪੈਸੇ ਦਿੱਤੇ ਜਾਣਗੇ, ਜਿਹਦਾ ਪਸ਼ੂ ਧਨ ਗਿਆ ਉਹਨੂੰ ਕਿੰਨੇ, ਜਿਹਦਾ ਖੇਤ ਡੁੱਬੇ ਉਹਨੂੰ ਕਿੰਨੇ ਪੈਸੇ ਦਿੱਤੇ ਜਾਣਗੇ? ਕੋਈ ਪੈਰਾਮੀਟਰ ਸੂਬਾ ਸਰਕਾਰ ਨੇ ਬਣਾਇਆ?
ਦੇਖੋ ਜੀ, ਜਿਹੜੇ ਮਾਨ ਸਾਡੇ ਸਤਿਕਾਰਯੋਗ ਮਾਨ ਸਾਹਿਬ ਨੇ, ਉਹਨਾਂ ਨੇ ਵੀਹ ਹਜ਼ਾਰ ਪਰ ਏਕੜ ਦੇ ਹਿਸਾਬ ਨਾਲ ਜਿਹੜੀ ਹੈ ਉਹ ਕਹਿ ਦਿੱਤਾ ਵੀ ਜੋ ਵੀ ਰਾਹਤ ਆਂਦੀ ਹੈ ਸੈਂਟਰ ਵੱਲੋਂ ਉਹਦੇ ਬਾਵਜੂਦ, ਮਤਲਬ ਉਹ ਤਾਂ ਜੋ ਆਏਗੀ ਆਏਗੀ, ਮਤਲਬ ਉਹ ਜਿੱਦਾਂ ਕਿੱਦਾਂ ਮਰਜ਼ੀ ਮੈਨੇਜ ਕਰਕੇ ਵੀਹ ਵੀਹ ਹਜ਼ਾਰ ਪਰ ਏਕੜ ਦੇ ਹਿਸਾਬ ਨਾਲ ਜ਼ਮੀਨ ਦਾ ਮੁਆਵਜ਼ਾ ਦੇਣਗੇ।
ਹਾਂ ਹੂੰ ਹੂੰ ਹੂੰ
ਪਲੱਸ ਜਿਹੜੇ ਆਹ ਜਿਹੜੀ ਗੱਲ ਕਹਿ ਰਹੇ ਨੇ ਵੀ ਡੀਸੀ ਦੇ ਕਿਉਂ ਨਹੀਂ ਦੇ ਸਕਦਾ, ਮੈਂ ਇਹਨਾਂ ਦੀ ਜਾਣਕਾਰੀ ਨੇ ਮੇਰੇ ਜਿਹੜੇ ਬੁਲਾਰੇ ਨੇ ਬੀਜੇਪੀ ਦੇ, ਉਹਨਾਂ ਨੂੰ ਮੈਂ ਦੱਸ ਦਿਆਂ ਵੀ ਜਿਹੜਾ ਸੈਂਟਰ ਦਾ ਇਹ SDRF ਦਾ ਫੰਡ ਹੈ, ਇਹ ਬਗੈਰ ਉਹਨਾਂ ਦੀ ਅਨੁਮਤੀ ਤੋਂ ਸੈਂਟਰ ਦੀ ਕਿਸੇ ਨੂੰ ਕੋਈ ਅਲਾਟ ਨਹੀਂ ਕਰ ਸਕਦੇ।
ਹੂੰ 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 ਹੂੰ
ਉਹਨਾਂ ਦੇ ਨੋਰਮਸ ਨੇ, ਉਹਨਾਂ ਦਾ ਐਕਟ ਹੈ, ਜਿੰਨਾ ਉਹਨਾਂ ਦੇ ਐਕਟ ਦੇ ਉੱਤੇ ਲਿਖਿਆ ਵੀ ਤੁਸੀਂ ਇੰਨਾ ਇੱਕ ਬੰਦੇ ਨੂੰ ਦੇ ਸਕਦੇ ਹੋ ਤੇ ਓਨਾ ਹੀ ਦੇਣਾ ਪੈਣਾ। ਸੋ ਉਹ ਜਿਹੜਾ ਮੁਕਲਾਕੜ ਹੈ, ਉਹ ਕੈਲਕੂਲੇਸ਼ਨ ਹੈ, ਉਹ ਸਾਰੀ ਕਰਨ ਤੋਂ ਬਾਅਦ ਉਹ ਜ਼ਰੂਰ ਦਿੱਤਾ ਜਾਏਗਾ।
ਤੁਸੀਂ ਮਨਜ਼ੂਰੀ ਮੰਗੀ ਹੈ ਜੀ ਕੇਂਦਰ ਤੋਂ?
ਬਾਕੀ ਇਹ ਸੋਲਾਂ ਜਿਹੜਾ ਜੋ ਜੋ ਵੀ ਇਹ ਦੇ ਕੇ ਗਏ ਨੇ, ਬਟ ਮੈਨੂੰ ਇਸ ਗੱਲ ਦੀ ਹੈਰਾਨੀ ਆਉਂਦੀ ਹੈ ਵੀ ਸਾਰੇ ਜਦ ਬੋਲਦੇ ਪਏ ਨੇ ਵੀ ਇਹ ਸਫੀਸ਼ੀਐਂਟ ਨਹੀਂ, ਸਾਡਾ ਨੁਕਸਾਨ ਬਹੁਤ ਜ਼ਿਆਦਾ ਹੈ, ਤੇ ਫਿਰ ਇਹ ਉਹਨਾਂ ਦੀ ਡਫਲੀ ਕਿਉਂ ਵਜਾਉਂਦੇ ਪਏ ਨੇ, ਉਹਨਾਂ ਦੀ ਬੀਨ ਕਿਉਂ ਵਜਾਉਂਦੇ ਪਏ ਨੇ?
ਹਾਂ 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 ਹੂੰ ਹੂੰ
ਸਿਰਫ ਇਸ ਕਰਕੇ ਕਿਉਂਕਿ ਉਹਨਾਂ ਦੀ ਪਾਰਟੀ ਦੇ ਨੇ। ਮੈਂ ਉਹੀ ਤੁਹਾਨੂੰ ਕਹਿੰਦਾ ਪਿਆ ਵੀ ਇੱਥੇ ਇਸ ਵੇਲੇ ਪਾਰਟੀਬਾਜ਼ੀ ਤੋਂ ਉੱਠ ਕੇ ਕਰਨ ਦੀ ਲੋੜ ਹੈ।
ਹੂੰ ਹੂੰ
ਕਿੱਥੇ ਸੀਗੇ ਤੁਸੀਂ? ਦੇਖੋ ਨਾ ਅੱਜ ਕਿੰਨੀ ਦੇਰ ਉਹਦੀ ਆਪਦਾ ਆਈ ਹੋਈ ਹੈ।
ਹੂੰ
ਬਿੱਟੂ ਜੀ ਕਿੱਥੇ ਸੀਗੇ?
ਜਾਖੜ ਜੀ ਕਿੱਥੇ ਸੀਗੇ? ਆ ਹੁਣ ਨਜ਼ਰ ਆਣੇ ਸ਼ੁਰੂ ਹੋ ਗਏ ਕੱਲ ਜਦੋਂ ਸੀਐਮ ਸਾਹਿਬ ਆਏ ਨੇ।
ਹੂੰ
ਹੁਣ ਆਪਾਂ ਫੋਟੋਆਂ ਦੇਖੀ ਉਹਨਾਂ ਦੀਆਂ।
ਹੂੰ
ਸੋ ਇਹ ਸਿਰਫ ਤੇ ਸਿਰਫ ਟੀਵੀ ਅੱਗੇ ਬੈਠ ਕੇ ਬਾਈਟਸ ਦੇ ਕੇ ਇਹ ਆਪਣੀ ਰਾਜਨੀਤੀ ਕਰਦੇ ਨੇ। ਇਹਨਾਂ ਨੂੰ ਪੰਜਾਬ ਦਾ ਕੋਈ ਨਹੀਂ। ਕਿਉਂ ਨਹੀਂ ਬੋਲੇ ਜਦ ਮੁੰਡੀਆ ਸਾਹਿਬ ਉੱਥੇ ਬੋਲੇ, ਜਦੋਂ ਉਹਨਾਂ ਨੇ ਕਿਹਾ ਵੀ ਸਰ ਇਹ ਬਹੁਤ ਪੈਸਾ ਘੱਟ ਹੈ, ਤੇ ਉਹਨਾਂ ਨੇ ਬੜੇ ਰੁੱਖੇ ਜਿਹੇ ਸੁਭਾਅ ਨਾਲ ਕਿਹਾ ਵੀ क्या आपको समझ नहीं आती, आपको हिंदी समझ आती है, मैंने क्या बोला? ਸੋ ਇਹ ਮੈਨੂੰ ਲੱਗਦਾ ਵੀ ਇਹ ਐਡਾ ਐਟੀਟਿਊਡ ਨਹੀਂ ਦਿਖਾਣਾ ਚਾਹੀਦਾ।
ਹੂੰ
ਅਸੀਂ ਤਾਂ ਚਾਹੁੰਦੇ ਆ, ਅਸੀਂ ਉਹ ਸਾਡੇ ਲਈ ਸਤਿਕਾਰਯੋਗ ਨੇ, ਉਹਨਾਂ ਨੂੰ ਸਮਝਣ ਦੀ ਲੋੜ ਹੈ।
ਹੂੰ
ਭਾਵੇਂ ਇੱਥੇ ਸੀਟਾਂ ਜਿਹੜੀਆਂ ਐਮਪੀ ਦੀਆਂ ਘੱਟ ਨੇ, ਉਹ ਇਹਨਾਂ ਬਸ ਇਹ ਕੈਲਕੂਲੇਸ਼ਨ ਲਾਣ।
ਹੂੰ
ਸੋ ਉਹ ਸਾਡੇ ਪ੍ਰਧਾਨ ਮੰਤਰੀ ਨੇ, ਸਤਿਕਾਰਯੋਗ ਨੇ ਉਹ। ਤੇ ਉਹ ਜਦੋਂ ਮੈਂ ਇੱਕ ਚੀਜ਼ ਹੋਰ ਕਹਿਣਾ ਚਾਹੁੰਦਾ ਜੀ, ਇੱਕ ਆਰਟੀਕਲ
ਠੀਕ ਹੈ, ਲੇਕਿਨ ਮੈਨੂੰ ਕੁੱਲ ਮਿਲਾ ਕੇ ਜੋ ਗੱਲ ਹਰਿੰਦਰਪਾਲ ਜੀ ਸਮਝ ਆ ਰਹੀ, ਸਮਾਂ ਮੇਰੇ ਕੋਲ ਥੋੜਾ ਜਿਹਾ ਘੱਟ ਹੈ, ਜੇ ਇਹਨਾਂ ਨੇ ਕਿਹਾ ਹੈ ਕਿ ਤੁਸੀਂ ਤੁਸੀਂ ਕਿਹਾ ਹੈ ਕਿ ਐਸਡੀਆਰਐਫ ਦੀ ਪਰਮਿਸ਼ਨ ਲੈਣੀ ਪੈਂਦੀ ਹੈ ਸੈਂਟਰ ਗਵਰਨਮੈਂਟ ਕੋਲੋਂ ਇਸਤੇਮਾਲ ਕਰਦੇ, ਉਹ ਤੇ ਇਸ ਤੋਂ ਵੱਡੀ ਤਰਾਸਦੀ ਦਾ ਕੀ ਇੰਤਜ਼ਾਰ ਕਰਨਾ ਹੈ?
ਜੀ ਜੀ
ਮੈਨੂੰ ਲੱਗਦਾ ਹੈ ਪਰਮਿਸ਼ਨ ਹੁਣ ਲੈ ਕੇ ਤੇ ਜਿਹੜਾ ਵੀ ਅਜੇ ਫੰਡ ਹੈਗਾ ਲੋਕਾਂ ਦੀ ਭਲਾਈ ਦੇ
ਨਹੀਂ ਨਹੀਂ, ਮੈਂ ਤੁਹਾਨੂੰ ਕਹਿਣਾ, ਮੈਂ ਕਿਹਾ
ਇਹਨਾਂ
ਲਈ।
ਮੈਂ ਤੁਹਾਨੂੰ
ਕੋਲੇ ਫੰਡਸ ਪਏ ਨੇ ਜੀ ਮੈਡਮ, ਇਹਨਾਂ ਕੋਲੇ
ਜ਼ਰੂਰ, ਬਿਲਕੁਲ ਬਿਲਕੁਲ ਬਿਲਕੁਲ,
ਮੈਂ ਤੁਹਾਨੂੰ ਇੱਕ ਚੀਜ਼ ਹੋਰ
ਫੰਡਸ ਪਏ ਨੇ, ਕਿਉਂ ਨਹੀਂ?
ਹਾਂ ਜੀ
ਨਾਲ ਮਾਨ ਸਾਹਿਬ ਠੀਕ ਹੋ ਗਏ, ਅੱਜ ਆਪਣੇ ਘਰ ਚਲੇ ਗਏ ਨੇ, ਤੇ ਉਹਨਾਂ ਨੇ ਘਰ ਜਾਂਦਿਆਂ ਹੀ ਕੱਲ ਸਵੇਰੇ ਜਿਹੜੀ ਕੈਬਨਿਟ ਦੀ ਮੀਟਿੰਗ ਸੱਦੀ ਹੈ, ਸੋ ਹੋਪਫੁਲੀ ਜਲਦੀ ਉਹ ਜਿਹੜਾ।
ਜੀ ਜੀ ਹਾਂ ਹਾਂ ਬਿਲਕੁਲ ਬਿਲਕੁਲ ਕੈਬਨਿਟ ਦੀ ਮੀਟਿੰਗ ਤੇ ਵੀ ਸਾਡੀ ਨਜ਼ਰ ਬਣੀ ਰਹੇਗੀ ਕਿ ਕੀ ਅੱਗੇ ਜਿਹੜਾ ਪਲਾਨ ਆਫ ਐਕਸ਼ਨ ਹੈ ਉਹ ਨਜ਼ਰ ਆਉਂਦਾ ਹੈ, ਕਿਉਂਕਿ ਇਸ ਵੇਲੇ ਪੰਜਾਬ ਦੀ ਬਾਂਹ ਫੜਨ ਦੀ ਸਭ ਨੂੰ ਲੋੜ ਹੈ ਤੇ ਜਿੰਨਾ ਵੀ ਲੋਕਾਂ ਦੇ ਘਰ ਤਬਾਹ ਹੋਏ, ਫਸਲਾਂ ਤਬਾਹ ਹੋਈਆਂ, ਉਹ ਕੇਂਦਰ ਸਰਕਾਰ ਤੇ ਸੂਬਾ ਸਰਕਾਰ ਵੱਲ ਨਜ਼ਰਾਂ ਟਿਕਾਏ ਬੈਠੇ ਨੇ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਰਾਹਤ ਸਮੱਗਰੀ ਮਿਲੇਗੀ, ਰਾਹਤ ਮਿਲੇਗੀ ਤੇ ਪੈਕੇਜ ਜਿਹੜਾ ਐਲਾਨਿਆ ਗਿਆ ਕੇਂਦਰ ਵੱਲੋਂ ਵੀ ਤੇ ਜਿਹੜਾ ਸੂਬਾ ਸਰਕਾਰ ਵੱਲੋਂ ਵੀ, ਕਦੋਂ ਤੱਕ ਉਹਨਾਂ ਦੇ ਪੁਨਰਵਾਸ ਵਿੱਚ ਕੰਮ ਆਏਗਾ। ਫਿਲਹਾਲ ਅੱਜ ਡਿਸਕਸ਼ਨ 'ਚ ਤੁਹਾਡਾ ਸ਼ਾਮਲ ਹੋਣ ਵਾਸਤੇ ਬਹੁਤ ਬਹੁਤ ਧੰਨਵਾਦ। ਗੱਲ ਪੰਜਾਬ ਦੀ ਚ ਅੱਜ ਫਿਲਹਾਲ ਇੰਨਾ ਹੀ, ਇਸ ਦੇ ਨਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।